ਇਹ ਸਾਲਾ ਕੀ ਕਰੀ ਜਾਂਦਾ? ਉਹ ਬੱਲਿਆ,
ਆ ਗਿਆ ਓਏ।
ਉਹ ਤੂੰ ਕਿਵੇਂ ਬੈਠਾ ਉਰੇ?
ਉਹ ਯਾਰ ਮੈਂ ਤਾਂ ਪੁੱਛਣਾ ਹੀ ਬਹਿ ਗਿਆ ਤੇ ਉਰੇ ਆ ਕੇ।
ਕਿਉਂ?
ਤਾਂ ਯਾਰ ਇੱਕ ਗੱਲ ਨਹੀਂ ਸਮਝ ਆਉਂਦੀ, ਤੂੰ ਤਾਂ ਚੱਲ ਮਾਸੀ ਕੋਲੇ ਗਿਆ ਹੈ ਤੀ, ਮੈਂ ਤਾਂ 4-5 ਦਿਨ ਹੋ ਗਏ ਸਾਰੀ ਤਾਂ ਰਾਤ ਰਾਹਾਂ ਦੀ ਧੂੜ ਛਾਣਤੀ ਭੈਣ ਚੋਦ ਦੀ,
ਹਾਂ। ਅੱਛਾ,
ਕਿਤੇ ਨਹੀਂ ਮਿਲੀ ਮੈਨੂੰ ਉਹ।
ਹੁਣ ਉਹ ਕੁੜੀ?
ਹਾਂ।
ਕਿਉਂ?
ਕੀ ਪਤਾ ਯਾਰ, ਮੈਂ ਤਾਂ ਭੈਣ ਚੋਦ ਦਾ ਘਰੇ ਤਾਂ ਪਹਿਲਾਂ ਗਿਆ ਸੀ,
ਮੈਂ ਤਾਂ ਉਹਨਾਂ ਘਰੇ ਜਾਂਦਾ ਹੁੰਦਾ ਉਹਦੇ। ਫਿਰ ਉਹ ਨਹੀਂ ਜਾਂਦਾ ਹੁੰਦਾ ਉਹਦੇ ਕੋਲੇ।
ਹੁਣ ਤਾਂ ਗਿਆ ਨਹੀਂ। ਫਿਰ ਮੈਂ ਇੱਕ ਦਿਨ ਗਿਆ ਸੀ ਲਾਲੀ ਨੂੰ ਮਿਲਣ ਬਹਾਨੇ ਨਾਲ,
ਫੇਰ ਫਿਰ ਕੀ ਕਹਿੰਦੇ?
ਉਹਦੇ ਵੀ ਨਹੀਂ ਦਿਖੀ ਯਾਰ ਘਰੇ।
ਕਈ ਵਾਰੀ ਅੰਦਰ ਅੰਦਰ ਨਾ ਬਿਠਾ ਰੱਖੀ ਹੋਵੇ ਉਹਨਾਂ ਨੇ।
ਨਾ ਯਾਰ ਇਹ ਤਾਂ ਨਹੀਂ ਹੋ ਸਕਦਾ।
ਹੈਂ? ਤੇਰੇ ਮਰਨਾ ਸੀ ਕੀ ਕਰਨਾ ਸੀਗਾ?
ਉਹ ਮੈਂ ਤਾਂ ਉਹੀ ਬੈਠਾ ਸੀ, ਮੂਡ ਜਿਹਾ ਆਫ ਸੀ ਅੱਜ ਯਾਰ ਮੇਰਾ।
ਅੱਛਾ, ਮੈਂ ਤਾਂ ਮਰਦਾ ਸੀਗਾ, ਮੈਂ ਤਾਂ ਭੱਜ ਗਿਆ ਸੀ, ਮੈਂ ਬਚਾ ਲਾਂਗੇ।
ਨਾ ਨਾ, ਮੈਂ ਤਾਂ ਤੈਨੂੰ ਐ ਕਹਿਣਾ, ਮੈਨੂੰ ਤਾਂ ਹੋਰ ਚੱਕਰ ਲੱਗਦਾ ਯਾਰ ਕਿ ਤੂੰ ਤਾਂ ਨਹੀਂ ਮਾਰ ਮੂਰ ਦਿੱਤੀ।
ਹਾਂ, ਕੀ ਹੋਇਆ? ਕੀ ਪਤਾ, ਅਗਲੀ ਨੂੰ 4 ਕਿੱਲੇ ਹੁੰਦੇ ਸੀਗੇ।
4 ਕਿੱਲੇ ਤੇ ਆਉਂਦੇ ਸੀ, ਪਰ ਮੈਨੂੰ ਦਾਲ 'ਚ ਕੁਛ ਕਾਲਾ ਲੱਗਦਾ।
ਹੋ ਸਕਦਾ ਉਹਦਾ ਭਾਈ ਨਸ਼ੇੜੀ ਆ, ਕੀ ਪਤਾ ਟਪਾਤੀ ਹੋਵੇ।
ਗੱਲ ਤਾਂ ਤੇਰੀ ਸਹੀ ਹੈ।
ਪੱਕੀ ਗੱਲ ਆ। ਉਹ ਤੂੰ ਨਾ ਫਸ ਕਿਤੇ, ਮੈਂ ਤੈਨੂੰ ਦੱਸਾਂ, ਤੂੰ ਮਰੇਗਾ ਇਹ ਜਿਹੇ ਕੰਮਾਂ 'ਚ ਜੇ ਫਸ ਗਿਆ ਨਾ। ਇਨਕੁਆਇਰੀਆਂ ਬਾਹਲੀਆਂ ਨਾ ਕਰ ਉਹਦੇ ਬਾਰੇ।
ਜੇ ਆਪਾਂ ਹੋਰ ਕਰੀਏ
ਹੂੰ ਕੀ?
ਘਰੇ ਨਾ ਚੱਲ ਕੇ ਉਹਦੇ।
ਉਹ ਰਹਿਣ ਦੇ ਬਾਬਾ ਗੁਰੂ, ਤੂੰ ਕਿਉਂ ਮਰਵਾਉਣਾ? ਆਪ ਤਾਂ ਤੂੰ ਮਰਨੀ ਆ, ਜੇ ਅਗਲੇ ਨੇ ਮਾਰਤੀ ਨਾਲ ਆਪਾਂ ਨੂੰ ਘੜੀਸੀ ਫਿਰੀ ਜਾਣਗੇ ਪੁਲਿਸ ਵਾਲੇ।
ਇੱਕ ਤਾਂ ਤੂੰ ਸਾਲਾ ਮੋਕ ਵਾਲੀ ਛੇਤੀ ਮਾਰਦਾ।
ਬਾਈ ਮੋਕ ਮਾਰਦਾ, ਸਾਡਾ ਬੜਾ ਹੜਪ ਬਾਲਾਗਾ।
ਬਾਗ ਚੱਲ ਯਾਰ ਵੀਰ ਬਣ ਕੇ।
ਉਹ ਮੇਰੀ ਗੱਲ ਸੁਣ, ਮੈਂ ਵਗ ਜੂੰਗਾ, ਠੀਕ ਆ, ਪਰ ਮੈਂ ਪਿੰਡ ਦੀ ਫਿਰਨੀ ਤੇ ਖੜੂੰਗਾ।
ਹਾਂ ਚੱਲ ਫਿਰਨੀ ਤੇ ਖੜ ਜੀ, ਬਾਗ ਤਾਂ ਚੱਲੇਗਾ।
ਹਾਂ, ਮੈਂ ਤੇਰੇ ਨਾਲ ਕੁੱਟ ਨਹੀਂ ਖਾ ਸਕਦਾ, ਤੂੰ 20 ਵਾਰੀ ਤਾਂ ਉਹਦਾ ਲਫੇੜੇ ਖਾ ਲੇ।
ਉਹ ਯਾਰ ਹੁਣ ਤਾਂ ਉਹਦੇ ਭਾਈ ਨਾਲ ਯਾਰੀ ਪੈ ਗਈ, ਹੁਣ ਥੋੜੀ ਕੁੱਟ ਪਊ ਆਪਣੇ।
ਉਹ ਜਾਰੀ ਤਾਂ ਪੈ ਗਈ ਹੁਣ ਤਾਂ। ਅਗਰ ਪਹਿਲਾਂ ਤਾਂ ਅਗਲੀ ਮਾਰਦੀ ਸੀ ਬਹੀ ਵਿਹੜੇ ਚ, ਹੁਣ ਅਗਲੀ ਘਰੇ ਵੱਢੂ ਮੈਂ ਗੋਡਿਆਂ ਥੱਲੇ ਲੈ ਕੇ, ਨਾਲੇ ਉਹੀ ਭਾਈ ਤੈਨੂੰ ਗੋਡਿਆਂ ਥੱਲੇ ਲਊ।
ਓਏ ਉਹਦੀ ਘਰੇ ਨਹੀਂ ਮੈਨੂੰ ਲੱਗਦਾ ਕੋਈ ਸੁਣਦਾ, ਹੁਣ ਨਹੀਂ ਉਹ ਆਪਣਾ ਕੁਛ ਕਰ ਸਕਦੀ।
ਚੱਲ ਉਹ ਚੱਲ ਠੀਕ ਆ ਯਾਰ, ਮੈਂ ਜਾ ਆਊਂਗਾ, ਦੇਖ ਲਈ। ਪਰ ਮੈਂ ਤੈਨੂੰ ਇੱਕ ਗੱਲ ਦੱਸਤੀ ਵੀ ਤੇਰੇ ਕੁੱਟ ਦੁਬਾਰੇ ਪਊਗੀ ਹੁਣ, ਆਹ ਥਾਪੜੇ ਤੂੰ ਦੁਬਾਰੇ ਖਾਏਗਾ।
ਓਏ ਯਾਰ ਤੂੰ ਜੇ ਨਾਲ ਨਹੀਂ ਖੜ ਸਕਦਾ, ਘੱਟੋ ਘੱਟ ਬੋਲ ਤਾਂ ਚੰਗਾ ਲਿਆ ਕਰ ਪਤੰਦਰਾ।
ਉਹ ਚੱਲ ਠੀਕ ਆ ਯਾਰ, ਆਹ ਕੰਮਾਂ 'ਚ ਤਾਂ ਇਹੋ ਜਿਹਾ ਕੁਛ ਬੋਲਿਆ ਜਾਂਦਾ ਨਾ। ਇਹ ਡੇਗ ਦੇ ਭਣੋ ਨੂੰ ਤੜਕੀ ਲੱਗ ਰਿਹਾ ਇਹਨੂੰ ਡੱਫਣ।
ਚੱਲ ਚੱਲ ਫਿਰ ਆਪਾਂ ਜਾ ਕੇ ਆਵਾਂਗੇ ਉਹਦੇ ਘਰੇ।
ਲੈਕਚਰ ਤਾਂ ਲੱਗ ਗਿਆ, ਪਰ ਮੇਰਾ ਨਾ ਟਾਈਮ ਕਰ ਲਿਆ ਵੀ। ਕੀ ਕਰਾਂ, ਇਹ ਸਾਰੀ ਗੱਲ ਵੀਰੇ ਨੂੰ ਦੱਸਾਂ ਜਾਂ ਰਹਿਣ ਦਾਂ? ਪਰ ਜੇ ਵੀਰੇ ਨੂੰ ਬਾਅਦ ਚ ਪਤਾ ਲੱਗਿਆ, ਫਿਰ ਵੀਰਾ ਮੇਰੇ ਨਾਲ ਲੜੂਗਾ ਕਿ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਜੇ ਐਡੀ ਵੱਡੀ ਗੱਲ ਹੋ ਗਈ ਸੀ। ਚੱਲ ਐਂ ਕਰਦੇ ਹਾਂ, ਵੀਰੇ ਨੂੰ ਦੱਸਦੀ ਹਾਂ। ਪਤਾ ਨਹੀਂ ਕਿੱਥੇ ਹੋਊਗਾ ਵੀਰਾ, ਤਾਂ ਵੀਰੇ ਦਾ ਵੀ ਪਤਾ ਨਹੀਂ ਲੱਗਦਾ ਹੈਗਾ। ਉਹ ਬੈਠਾ ਵਾ, ਚੱਲ ਜਾ ਕੇ ਗੱਲ ਕਰਦੀ ਹਾਂ ਵੀਰੇ ਨਾਲ। ਆ ਬੈਠਾ।
ਵੀਰੇ।
ਹਾਂ ਵੀ ਸੁੱਖ।
ਕਿਵੇਂ ਹੋ?
ਵਧੀਆ, ਤੂੰ ਦੱਸ।
ਮੈਂ ਤਾਂ ਠੀਕ ਹਾਂ ਵੀਰੇ, ਤੁਸੀਂ ਦੱਸੋ?
ਤੂੰ ਕੱਲ ਕਾਲਜ ਨਹੀਂ ਆਈ?
ਵੀਰੇ ਬਸ ਪੁੱਛੋ ਨਾ। ਹੁਣ।
ਹੁਣ ਕਿਹੜਾ ਨਵਾਂ ਸਿਆਪਾ ਪੈ ਗਿਆ?
ਬਸ ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਆ ਮਤੇਰ ਮਾਮਾ ਕਦੋਂ ਆਪਣਾ ਰੰਗ ਦਿਖਾ ਦੇਣ, ਪਤਾ ਹੀ ਨਹੀਂ ਲੱਗਦਾ।
ਓਹੋ ਕਮਲੀਏ, ਤੈਨੂੰ ਪਤਾ ਤਾਂ ਹੈਗਾ ਉਹ ਕਹੇ ਜੀ ਆ, ਹੁਣ ਕੀ ਨਵਾਂ ਸਿਆਪਾ ਛੇੜਤਾ?
ਵੀਰੇ ਹੁਣ ਰੋਜ਼ ਰੋਜ਼ ਤੁਹਾਨੂੰ ਵੀ ਕੀ ਦੱਸੀ ਜਾਵਾਂ, ਮੈਨੂੰ ਤਾਂ ਆਪ ਨੂੰ ਇਹੀ ਲੱਗਦਾ ਕਿ ਜਦ ਵੀ ਤੁਹਾਡੇ ਕੋਲ ਬਹਿੰਦੀ ਹਾਂ ਮੇਰੇ ਆਹੀ ਦੁੱਖ, ਆਹੀ ਤਕਲੀਫਾਂ, ਹੋਰ ਤਾਂ ਕੋਈ ਗੱਲ ਹੀ ਨਹੀਂ ਹੁੰਦੀ ਹੈਗੀ।
ਲੈ ਮੇਰੀ ਕਮਲੀ ਭੈਣ, ਮੈਨੂੰ ਨਹੀਂ ਦੱਸੇਂਗੀ ਹੋਰ ਕਿਹਨੂੰ ਦੱਸੇਂਗੀ? ਦੱਸ ਹੈਂ, ਤੂੰ ਇਹ ਗੱਲ ਤੋਂ ਕਿਉਂ ਘਬਰਾਉਣੀ ਆ? ਇਹ ਵੀ ਕੋਈ ਗੱਲ ਕਰਨਾ ਪਊ। ਗੱਲ ਕੀ ਹੋਈ ਆ?
ਵੀਰੇ ਆ ਤਾਂ ਨਾ ਕੁਛ ਦਿਨ ਪਹਿਲਾਂ ਮਾਂ ਨੇ ਨਾ ਮੇਰੇ ਤੋਂ ਗਹਿਣੇ ਮੰਗੇ ਮੇਰੀ ਮੰਮੀ ਦੇ।
ਅੱਛਾ।
ਕਹਿੰਦੇ ਅਸੀਂ ਵਿਆਹ ਜਾਣਾ ਗਾ।
ਹੂੰ।
ਤੁਹਾਨੂੰ ਪਤਾ ਜੇ ਇੱਕ ਵਾਰੀ ਮੈਂ ਉਹਨਾਂ ਨੂੰ ਗਹਿਣੇ ਦੇ ਦਿੰਦੀ ਤਾਂ ਮੁੜ ਕੇ ਕਦੇ ਮੈਨੂੰ ਮਿਲਣੇ ਨਹੀਂ ਸੀਗੇ।
ਉਹ ਤਾਂ ਸੁੱਖ ਮੈਨੂੰ ਪਤਾ ਹੀ ਆ, ਮੈਂ ਤੈਨੂੰ ਉਹਦੇ ਵੀ ਇਹੀ ਗੱਲ ਕਹੀ ਸੀ। ਉਹ ਤੈਨੂੰ ਪਿਆਰ ਥੋੜਾ ਕਰਦੇ ਆ, ਉਹ ਤਾਂ ਤੇਰੀ ਜ਼ਮੀਨ ਨੂੰ ਤੇ ਆ ਤੇਰੇ ਗਹਿਣਿਆਂ ਨੂੰ, ਹੋਰ ਉਹਨਾਂ ਨੂੰ ਚਾਹੀਦੀ ਕੁਛ ਨਹੀਂ। ਜਿੱਦੇ ਮਿਲ ਗਿਆ ਤੇਰੀ ਜੂਨ ਏਦੋਂ ਹੀ ਭੈੜੀ ਹੋ ਜੂ।
ਉਹੀ ਤਾਂ ਗੱਲ ਆ ਵੀਰੇ, ਤੁਹਾਨੂੰ ਵੀ ਪਤਾ ਕਿ ਉਹ ਆਖਰੀ ਨਿਸ਼ਾਨੀ ਹੈ ਮੰਮੀ ਦੀ, ਤੇ ਮੈਂ ਇਹਨਾਂ ਨੂੰ ਝੂਠ ਬੋਲਤਾ ਕਿ ਉਹ ਸਾਰੇ ਗਹਿਣੇ ਤਾਂ ਮੈਂ ਮਾਮਾ ਜੀ ਨੂੰ ਦੇਤੇ ਸੀਗੇ।
ਅੱਛਾ।
ਤੇ ਜਦੋਂ ਗੱਲ ਟਲੀ, ਮੈਂ ਸੋਚਿਆ ਕਿ ਗਹਿਣੇ ਤਾਂ ਮੇਰੇ ਕੋਲੇ ਨੇ, ਮੈਂ ਮਾਮਾ ਜੀ ਨੂੰ ਸਾਰਾ ਕੁਝ ਫੋਨ ਤੇ ਦੱਸ ਦਿੰਦੀ ਹਾਂ ਵੀ ਜੇ ਕਿਤੇ ਇਹਨਾਂ ਨੇ ਮਾਮਾ ਜੀ ਤੋਂ ਪੁੱਛ ਲਿਆ ਤਾਂ ਕਿਤੇ ਪਤਾ ਨਾ ਲੱਗ ਜੇ ਕਿ ਗਹਿਣੇ ਮੇਰੇ ਕੋਲੇ ਨੇ।
ਹੂੰ। ਹੂੰ।
ਤੇ ਵੀਰੇ ਜਦੋਂ ਮੈਂ ਕੋਠੇ ਤੇ ਜਾ ਕੇ ਮਾਮਾ ਜੀ ਨੂੰ ਫੋਨ ਕੀਤਾ, ਮੰਮੀ ਪਿੱਛੇ ਹੀ ਆ ਗਏ ਤੇ ਤੁਹਾਨੂੰ ਪਤਾ ਉਹੀ ਸਾਰੇ ਇਲਜ਼ਾਮ, ਮੇਰੀ ਤਾਂ ਗੱਲ ਹੀ ਨਹੀਂ ਸੁਣੀ ਕਿ ਮਾਮੇ ਦਾ ਫੋਨ ਆਗਾ, ਬਸ ਕੁੱਟਮਾਰ ਸ਼ੁਰੂ ਕਰਤੀ।
ਇਹ ਤਾਂ ਨਾ ਸੁੱਖ ਮੌਕਾ ਭਾਲਦੇ ਆ ਵੀ ਤੈਨੂੰ ਕਿਵੇਂ ਬਦਨਾਮ ਕਰਿਆ ਜਾਵੇ। ਤੇ ਫਿਰ ਕੀ ਹੋਇਆ ਉਦੋਂ ਬਾਅਦ? ਹੁਣ ਮਸਲਾ ਠੰਡਾ ਹੋ ਗਿਆ?
ਵੀਰੇ ਫੇਰ ਕੀ, ਕਿਹੜਾ ਮਸਲਾ ਠੰਡਾ ਵੀਰੇ, ਮਾਮਾ ਜੀ ਨੇ ਸਾਰਾ ਕੁਝ ਫੋਨ ਤੇ ਸੁਣ ਲਿਆ ਸੀ।
ਅੱਛਾ।
ਤੇ ਉਹ ਆ ਕੇ ਮੈਨੂੰ ਪਿੰਡ ਲੈ ਗਏ, ਹੁਣ ਮੈਂ ਉੱਥੋਂ ਹੀ ਕਾਲਜ ਆਈ ਆਂਗੀ।
ਨਾਨਕੇ ਤੋਂ ਆਈਆਂ ਤੂੰ ਕਾਲਜ?
ਹਾਂ ਵੀਰੇ, ਮੈਨੂੰ ਮਾਮਾ ਜੀ ਲੈ ਗਏ ਸੀ, ਕਹਿੰਦੇ ਹੁਣ ਨਹੀਂ ਮੈਂ ਤੈਨੂੰ ਉੱਥੇ ਭੇਜਣਾ, ਮੈਂ ਇੱਥੇ ਹੀ ਰੱਖੂੰਗਾ।
ਲੈ ਦੱਸ ਕਮਲੀਏ, ਤੂੰ ਉਹਨੂੰ ਵਿਚਾਰੇ ਨੂੰ ਕਿਉਂ ਵਿਪਤਾ ਪਾਈ ਆ? ਤੈਨੂੰ ਪਤਾ ਉਹਦੀ ਕਬੀਲਦਾਰੀ ਦਾ। ਤੂੰ ਮੈਨੂੰ ਦੱਸਦਾ ਦੀ, ਤੈਨੂੰ ਆਖਿਆ ਦੀ ਮੈਂ ਤੇ ਬੇਬੇ ਆ ਜਾਂਗੇ, ਅਸੀਂ ਕਰ ਲਾਂਗੇ ਗੱਲ ਇਹਨਾਂ ਨਾਲ।
ਵੀਰੇ ਮੈਂ ਤਾਂ ਕੁਛ ਮਾਮੇ ਨੂੰ ਵੀ ਨਹੀਂ ਦੱਸਿਆ ਸੀ, ਇਹ ਤਾਂ ਮਾਮਾ ਜੀ ਨੇ ਖੁਦ ਫੋਨ ਤੇ ਹੀ ਸਾਰਾ ਕੁਝ ਸੁਣ ਲਿਆ ਤੇ ਆ ਕੇ ਮੈਨੂੰ ਉੱਥੋਂ ਲੈ ਗਏ।
ਪਰ ਸੁੱਖ ਗੱਲ ਇਹ ਆ, ਹੁਣ ਤੂੰ ਕਿੰਨਾ ਕੁ ਚਿਰ ਘਰ ਛੱਡ ਕੇ ਬੈਠੇਂਗੀ ਆਪਦਾ? ਆਉਣਾ ਤਾਂ ਇੱਕ ਦਿਨ ਘਰੇ ਹੀ ਪਊ। ਇਹ ਤਾਂ ਇਹਨਾਂ ਦਾ ਕੋਈ ਹੱਲ ਕਰਨਾ ਪਊ, ਐਂ ਤਾਂ ਨਹੀਂ ਇਹ ਸਮਝਦੇ ਹੈਗੇ।
ਵੀਰੇ ਹੁਣ ਕਰੀਏ ਵੀ ਕੀ, ਨਾ ਤਾਂ ਕਿਸੇ ਦੀ ਗੱਲ ਮੰਨਦੇ ਨੇ। ਹੁਣ ਮਾਮਾ ਜੀ ਇੰਨਾ ਬੋਲ ਕੇ ਗਏ ਨੇਗੇ, ਇੰਨੀ ਲੜਾਈ ਪਈ ਆ ਘਰੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ।
ਸੁੱਖ ਤੂੰ ਨਾ ਮੈਨੂੰ ਹਰ ਵਾਰੀ ਰੋਕਦਾ ਨਹੀਂ ਆ, ਹੁਣ ਮੇਰਾ ਜੀ ਕਰਦਾ ਮੈਂ ਜਾ ਕੇ ਨਾ ਇਹਨਾਂ ਦੇ ਕੰਨ ਤੇ ਧਰ ਕੇ ਆਵਾਂ ਚਾਰ ਚਾਰ। ਇਹਨਾਂ ਨੂੰ ਅਕਲ ਜੁੱਤੀਆਂ ਖਾ ਕੇ ਹੀ ਆਊਗੀ, ਐ ਨਹੀਂ ਆਉਂਦੀ।
ਨਾ ਵੀਰੇ, ਇਹ ਤਾਂ ਪਹਿਲਾਂ ਹੀ ਮੇਰੇ ਤੇ ਇਲਜ਼ਾਮ ਲਾਉਂਦੇ ਨੇ, ਹੋਰ ਪਤਾ ਨਹੀਂ ਕੀ ਕੀ ਗੱਲ ਬਣਾਉਣਗੇ।
ਨਹੀਂ, ਇਹਨਾਂ ਨੂੰ ਐ ਨਹੀਂ ਗੱਲਾਂ ਨਾਲ ਸਮਝ ਆਉਂਦੀ, ਇਹ ਜੁੱਤੀਆਂ ਖਾ ਕੇ ਸਮਝਣਗੇ।
ਚਲੋ ਵੀਰੇ ਦੇਖਦੇ ਆ ਅੱਗੇ ਰੱਬ ਕੀ ਕਰਦਾ।
ਦੇਖਣਾ ਦੁਖਣਾ ਤਾਂ ਬਹੁਤ ਹੋ ਗਿਆ ਸੁੱਖ ਹੁਣ। ਤੇ ਮੈਂ ਜਿੱਦੇ ਨਾ ਤੂੰ ਹੁਣ ਪਿੰਡ ਆ ਗਈ, ਮੈਂ ਆਉਂ ਤੇਰੇ ਘਰੇ, ਕਰਦੇ ਇਹਨਾਂ ਦੇ ਨਾਲ ਗੱਲ।
ਨਹੀਂ, ਤੇਰਾ ਕੋਈ ਗੁਆਂਢੀ ਕੋਈ ਕੁਛ ਕਹਿੰਦਾ ਹੀ ਨਹੀਂ ਇਹਨਾਂ ਨੂੰ?
ਵੀਰੇ, ਕਿਸੇ ਦੀ ਨਹੀਂ ਸੁਣਦੇ, ਜਦ ਮੇਰੇ ਮਾਮੇ ਦੀ ਨਹੀਂ ਸੁਣਦੇ, ਇਹਨਾਂ ਨੇ ਗਵਾਂਢੀਆਂ ਦੀ ਕੀ ਸੁਣਨੀ ਹੈਗੀ।
ਬੜੇ ਲਾਲਚੀ ਲੋਕ ਨੇ, ਮਤਲਬ ਮਾੜਾ ਮੋਟੀ ਤਰਸ ਨਹੀਂ ਕਰਦੇ ਕੁੜੀ ਤੇ। ਚੱਲ ਕੋਈ ਨਾ, ਤੂੰ ਪਿੰਡ ਆ, ਫਿਰ ਆਪਾਂ ਕਰਦੇ ਇਹਨਾਂ ਨਾਲ ਗੱਲ। ਚੱਲ ਆ ਜਾ, ਕੁਛ ਖਾਣੇ ਪੀਣੇ ਨਾਲੇ ਹੁਣ।
ਹਾਂ ਵੀਰੇ, ਮੈਂ ਚੱਲਦੀ ਹਾਂ। ਕੋਈ ਨੀ।
ਹੋਰ ਉਹੀ ਨਾ ਰੂ ਰੂ ਕਰੀ ਜਾਇਆ ਕਰ ਸਾਰਾ ਦਿਨ।
ਬੇਬੇ।
ਹਾਂ।
ਕੀ ਕਰ ਰਿਹਾ?
ਆਹ ਦੇਖ, ਤੈਨੂੰ ਦੀਂਹਦਾ ਨੀ ਕੱਪੜੇ ਸੁੱਕਣੇ ਪਾ ਰਹੀ ਆਂ।
ਪੜੇ।
ਮੈਂ ਕਿਹਾ ਧੁੱਪਾਂ ਦੀਆਂ ਪੈਂਦੀਆਂ, ਸੁੱਕ ਜਾਣਗੇ।
ਬੇਬੇ, ਗਿਆ ਤੀ ਮੈਂ ਤਾਂ।
ਹੂੰ।
ਕੰਮ ਤਾਂ ਕਹਿੰਦੇ ਕਰ ਦਾਂਗੇ।
ਹੂੰ।
ਉਹ ਤਾਂ ਥੋੜਾ ਪੈਸੇ ਭਾਲਦੇ, ਕਹਿੰਦੇ ਸਮਾਨ ਚਾਹੀਦਾ।
ਪੈਸੇ?
ਹੂੰ।
ਅੱਛਾ, ਫੇਰ?
ਮੈਂ ਕਿਹਾ ਤੀ, ਬਥੇਰਾ ਜ਼ੋਰ ਲਾਇਆ ਵੀ ਬਾਈ ਪਹਿਲਾਂ ਤੁਹਾਡਾ ਕਿੰਨਾ ਕਰਿਆ ਗਾ ਹਨਾ। ਮੈਂ ਕੋਲ ਮਾੜਾ ਮੋਟਾ ਕੰਮ ਆ, ਮੇਰੇ ਮਾਮੇ ਕੇ ਜਾ ਕੇ ਉਹਨਾਂ ਨੇ ਦੇਖ ਕੇ ਆਉਣੀ ਵੀ ਕੀ ਗੱਲਬਾਤ ਚੱਲ ਰਹੀ।
ਹਾਂ, ਅਸੀਂ ਕੀ ਭਾਰ ਚੁਕਾਉਣਾ ਕੋਈ ਜਾਂ ਲੜਨ ਭੇਜਣਾ?
ਹਾਂ। ਕਹਿੰਦਾ ਨਾ ਬਈ, ਇਹ ਕੰਮ ਤਾਂ ਹੈ ਨੀ ਗਾ, ਕਹਿੰਦਾ ਵੀ ਕੰਮ ਤਾਂ ਅਸੀਂ ਤੇਰਾ ਕਰ ਦਾਂਗੇ।
ਹੂੰ।
ਉਹ ਹੁਣ ਐਂ ਦੱਸ ਵੀ ਪੈਸੇ।
ਜੇ ਤਾਂ ਇੱਥੋਂ ਕੰਮ ਕਰਾਉਣੀ ਤਾਂ ਵੀ ਪੈਸੇ, ਜੇ ਕਿਸੇ ਮੁੰਡੇ ਨੂੰ ਭੇਜਦਾ ਤੂੰ ਤਾਂ ਵੀ ਪੈਸੇ। ਪੈਸੇ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੁੰਦੀ।
ਬੇਬੇ, ਹੁਣ ਕਰੀਏ ਕੀ? ਹੁਣ ਆਪ ਤਾਂ ਜਾ ਵੀ ਨਹੀਂ ਸਕਦੇ, ਜ਼ਮੀਨ ਕਰੋੜਾਂ ਦੀ ਜ਼ਮੀਨ ਆ ਗਈ, ਹੱਥੋਂ ਲੰਘਦੀ ਹੈਗੀ।
ਉਹਦੇ ਮਾਰੀ ਫਿਰਦੇ ਆ ਪਾਪੜ ਵੇਲਦੇ।
ਨਾਲੇ ਸੱਚ ਮੈਂ ਲੰਘਿਆ ਆ ਰਿਹਾ ਸੀਗਾ।
ਹੂੰ।
ਉਹ ਜਿਹੜੀ ਆਪਣੀ ਉਹ ਤਾਈ ਆ, ਉਹ ਬੋਲਦੀ ਜਾ ਰਹੀ ਸੀ ਬਾਲਾ, ਕੀ ਹੋ ਗਿਆ?
ਆਈ ਸੀ ਤੜਕੇ। ਮੈਂ ਕੱਪੜੇ ਧੋ ਰਹੀ ਸੀ ਮਸ਼ੀਨ 'ਚ।
ਕੀ ਕਹਿੰਦੀ ਸੀ? ਅੱਛਾ।
ਅੱਗੇ ਕੀ ਕਰਦੀ ਆ ਭੈਣੇ? ਮੈਂ ਕਿਹਾ ਕੱਪੜੇ ਧੋਣੀ ਆ ਭੈਣੇ। ਕਹਿੰਦੀ ਬਹਿ ਜਾ।
ਅੱਛਾ।
ਮੈਂ ਕਿਹਾ ਕੋਈ ਨਾ ਭੈਣੇ, ਬੈਠੀ। ਮੈਨੂੰ ਕਹਿੰਦੀ ਕੁੜੀ ਕਿੱਥੇ ਐ? ਮੈਂ ਕਿਹਾ ਇੱਥੇ ਹੀ ਹੈਗੀ, ਪੜ੍ਹਦੀ ਹੋਊ, ਕਾਲਜ ਜਾਂਦੀ ਆ ਜਦੋਂ ਹੁਣ ਪਤਾ ਹੀ ਵੀ ਕੰਮ ਤਾਂ ਆਉਂਦੀ ਸਕੂਲ ਦਾ।
ਹਾਂ ਹਾਂ।
ਕਹਿੰਦੀ ਸੱਚੋ ਸੱਚ ਦੱਸ, ਕਹਿੰਦੀ ਸਾਰੇ ਪਿੰਡ 'ਚ ਤਾਂ ਪਤਾ ਲੱਗ ਰਿਹਾ ਤੂੰ ਮੈਥੋਂ ਪਰਦੇ ਰੱਖਦੀ ਆ। ਫਿਰ ਭਾਈ ਮੈਂ ਬੋਲ ਪਈ।
ਬੇਬੇ, ਹੁਣ ਤਾਂ ਉਹੀ ਗੱਲ ਹੋ ਗਈ ਨਾ, ਸਾਰੇ ਪਿੰਡ ਨੂੰ ਪਤਾ ਲੱਗ ਰਿਹਾ, ਗੱਲ ਤਾਂ ਇਹ ਵੀ ਆ, ਬੇਸ਼ਰਮੀ ਵਾਲੀ ਗੱਲ ਆ।
ਪਿੰਡ ਨੂੰ ਪਤਾ ਲੱਗ ਰਿਹਾ, ਤੂੰ ਐਂ ਤਾਂ ਸੋਚ ਸਕਦਾ ਸੀ ਵੀ ਮੇਰੀ ਮਾਂ ਵੀ ਟੂਮਾਂ ਦੇ ਮਾਰੇ ਨੇ ਕੁੜੀ ਐਡੀ ਕਰੀ ਆ, ਨਾਲੇ ਬਾਹਣ ਦੇ ਮਾਰਿਆਂ ਨੇ ਵੀ ਮੈਂ ਤੇਰਾ ਹੀ ਸੀ ਸਾਰਾ ਕੁਛ। ਮੈਂ ਕਿੰਨਾ ਕੁ ਚਿਰ ਹੈ? 5 ਸਾਲ, 7 ਸਾਲ, ਤੇਰਾ ਹੀ ਹੈ ਸਭ ਕੁਛ। ਜੇ ਤੇਰਾ ਵਿਆਹ ਸਾਕ ਹੋ ਜਾਂਦਾ, ਘਰ ਬਾਰ ਸਾਂਭਦਾ ਹੋ ਜਾਂਦਾ। ਤੇਰੇ ਲਾਲਚ ਦੀ ਮਾਰੀ ਮੈਂ ਸੀ ਤੈਨੂੰ ਆਖਿਆ ਕਿੱਦਾਂ ਦੀ ਕਹਿੰਦੀ ਮਰ ਜਾ, ਘੱਟ ਕਰ ਲਾ ਮਾੜਾ ਮੋਟਾ।
ਜੇ ਬੇਬੇ ਉਦੋਂ ਨਿਬੇੜਾ ਕਰਿਆ ਹੁੰਦਾ ਨਾ ਕੁੜੀ ਦਾ, ਤਾਂ ਆਹ ਦਿਨ ਨਹੀਂ ਦੇਖਣੇ ਪੈਂਦੇ ਸੀਗੇ।
ਨਿਮੇੜਾ ਕਿਹੜੇ ਹਿਸਾਬ ਨਾਲ ਕਰ ਲੈਂਦਾ? ਉਹ ਤਾਂ ਨਿਆਣੀ ਮੱਤ ਸੀ ਉਹਦੀ।
ਨਿਆਣੀ ਮੱਤ ਸੀਗੀ। ਚੰਗਾ ਲੈ ਪੈਸੇ ਦੇ, ਮੈਂ ਫਿਰ ਕਰਦਾ ਕੋਈ ਹੱਲ।
ਕਿੰਨੇ ਕੁ ਲੈਣਾ ਹੁਣ?
ਬੇਬੇ, 2000 ਦੇ ਦੇ।
ਉਹ ਪੇਟੀ ਦੇ ਤੋੜੇ ਥੱਲੇ ਪਿਆ ਪੂਰਾ 2000 ਹੀ ਲੈ ਕੇ ਜਾਈ।
ਚੰਗਾ।
ਸੌ ਕਬੀਲਦਾਰੀ ਆ, ਕੋਈ ਹੋਰ ਪੈਸੇ ਦੀ ਲੋੜ ਪੈ ਜਾਂਦੀ ਹੈ।
ਚੰਗਾ ਬੇਬੇ।
ਹਾਂ, ਨਾਲੇ ਫਿਰ ਮੇਰੀ ਗੱਲ ਸੁਣ, ਉਹਨੂੰ ਐਂ ਦੱਸਦੀ ਵੀ ਐਂ ਨਾ ਕਹੇ ਮਾੜਾ ਮੋਟਾ ਵੀ ਹਾਂ ਮੈਨੂੰ ਉਹਨਾਂ ਨੇ ਭੇਜਿਆ ਕਿਸੇ ਤੋਂ, ਉੱਗ ਸੁੱਗ ਉਰੋਂ ਲੈ ਕੇ ਆ ਜੇ, ਘਰੇ ਨਾ ਜਾ ਵੜੇ ਅਗਲੇ ਦੀ। ਚੰਗਾ।
ਓਹੋ ਬੇਬੇ, ਇੰਨੇ ਤਾਂ ਹੁਸ਼ਿਆਰ ਨੇ ਗੇ, ਨਸ਼ੇੜੀ ਨਸ਼ੇੜੀ ਭਾਵੇਂ ਨੇ, ਪਰ ਦਿਮਾਗ ਬਹੁਤ ਹੁੰਦਾ ਤੈਨੂੰ ਪਤਾ ਹੀ।
ਬਸ ਫਿਰ। ਠੀਕ ਹੈ, ਬਸ ਇੰਨੀ ਗੱਲ ਹੀ ਕਹੀ ਅਗਲੇ ਨੂੰ। ਮਾੜਾ ਜਿਹਾ ਕੰਮ ਕਰਾ ਲਓ ਉਸੇ ਤੇ ਪੈਸੇ ਆ ਕੇ ਊਂ ਮੇਰੇ ਦੋਸਤ ਨੇ।
ਆਹ ਸੁੱਖ ਵੀ ਨਹੀਂ ਆਈ ਅੱਜ, ਟਾਈਮ ਬਹੁਤ ਹੋ ਗਿਆ। ਕਿਤੇ ਮੈਂ ਉਹ ਨਸ਼ੇੜੀ ਹੈ ਮੁੰਡਾ ਜਾਂ ਕਿਤੇ ਉਹੀ ਗੱਲ ਨਾ ਹੋਵੇ, ਕਾਲਜ ਕੁਲਜ ਚ ਨਹੀਂ ਵਗ ਜੇ, ਪਤਾ ਕਰਾਂ ਯਾਰ। ਯਾਰ ਆ ਗਈ ਭਾਈ ਸੁੱਖ?
ਹਾਂਜੀ ਅੰਮਾ ਜੀ ਆ ਗਈ।
ਮੈਂ ਤਾਂ ਤੈਨੂੰ ਹੀ ਦੇਖਣ ਜਾਂਦਾ ਸੀ।
ਮੈਨੂੰ ਦੇਖਣ?
ਹੋਰ ਟਾਈਮ ਤਾਂ ਦੇਖ ਲੈ ਕਿੰਨਾ ਹੋ ਗਿਆ।
ਓਹੋ ਮਾਮਾ ਜੀ, ਤੁਹਾਨੂੰ ਕੀ ਦੱਸਾਂ, ਆਪਣੇ ਪਿੰਡ ਵਾਲੀ ਬੱਸ ਦਾ ਹੀ ਨਹੀਂ ਪਤਾ ਮੈਨੂੰ, ਮੈਂ ਤਾਂ ਹੋਰ ਹੀ ਬੱਸ ਡੀਕੀ ਗਈ ਕੋਈ।
ਅੱਛਾ, ਤੂੰ ਮੈਨੂੰ ਫੋਨ ਕਰ ਦਿੰਦੀ ਭਾਈ, ਮੈਂ ਲੈ ਆਉਂਦਾ।
ਮਾਮਾ ਜੀ, ਜੇ ਫੋਨ ਹੋਵੇ ਫਿਰ ਤਾਂ ਤੁਹਾਨੂੰ ਹੀ ਬੁਲਾ ਲੈਂਦੀ।
ਨਾਲੇ ਤੂੰ ਪੜ੍ਹੀ ਨਹੀਂ ਹੈਗੀ, ਤੈਨੂੰ ਬੱਸ ਦਾ ਫੱਟੇ ਦਾ ਨਹੀਂ ਪਤਾ ਲੱਗਦਾ ਵੀ ਉਹ ਤੇ ਕੀ ਲਿਖਿਆ, ਕਿੱਧਰ ਜਾਊਗੀ?
ਓਹੋ ਮਾਮਾ ਜੀ, ਕਦੇ ਆਈਓ ਨਹੀਂ ਇਸ ਪਿੰਡ ਬੱਸਾਂ 'ਚ, ਮੈਂ ਕੀ ਪਤਾ ਲੱਗੇ।
ਨਹੀਂ, ਮੂਹਰੇ ਲਿਖਿਆ ਹੁੰਦਾ ਭਾਈ ਸਾਰਾ, ਧਿਆਨ ਨਾਲ ਦੇਖ ਲਿਆ ਕਰ।
ਲਾਲੀ, ਲਾਲੀ ਬਾਈ, ਸਤਿ ਸ੍ਰੀ ਅਕਾਲ ਮਾਤਾ।
ਕਿਹੜਾ ਆ ਗਿਆ? ਹਾਂ, ਕੌਣ ਪੁੱਤ? ਅੱਛਾ, ਹਾਂ, ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਠੀਕ ਹੈ ਪੁੱਤ, ਹੋਰ ਠੀਕ ਹੈ?
ਠੀਕ ਆ, ਹੋਰ ਸਾਰੇ ਠੀਕ ਨੇ ਮਾਤਾ?
ਹਾਂ, ਠੀਕ ਠਾਕ।
ਲਾਲੀ?
ਲਾਲੀ ਪੁੱਤ ਇੱਥੇ ਉਹ ਮੰਜਾ ਡਾਲਾ ਬਹਿ ਜਾ ਕੋਈ ਨਾ।
ਅੱਛਾ, ਮੈਂ ਤਾਂ ਮਾਂ ਚੱਲਾ ਦਾਲ ਜੀ ਬਣਾਈ ਹੈ ਨਾਲੇ।
ਅੱਛਾ, ਤੁਹਾਡੇ ਲੱਗਦੀ ਹੋਊ ਪੁੱਤ, ਹੈਂ?
ਹਾਂ ਮਾਤਾ, ਤੈਨੂੰ ਪਤਾ ਦਾਲਾਂ ਮਹਿੰਗੀਆਂ ਬਹੁਤ ਹੋ ਗਈਆਂ।
ਹਾਂ, ਹੋਰ ਪੁੱਤ, ਇੱਕ ਦਾਲਾਂ ਰੰਗੀਆਂ ਨਹੀਂ ਹਰੀਆਂ ਕੱਟ ਦੀਆਂ ਕੋਈ।
ਹੋਰ ਅੱਗ ਲੱਗੀ ਪਈ ਆ।
ਹਾਂ।
ਹੋਰ ਮਾਤਾ ਠੀਕ ਸੀ ਸਾਰੇ?
ਹਾਂ, ਠੀਕ ਹੈ ਪੁੱਤ, ਵਧੀਆ। ਤੂੰ ਦੱਸ, ਠੀਕ ਹੈਗਾ?
ਹਾਂ, ਲਾਲੀ ਕਿੱਧਰ ਗਿਆ?
ਆ ਉਰੇ ਸੀ ਪੁੱਤ, ਇੱਥੇ ਸੀਗਾ। ਹਾਂ,
ਅੱਛਾ, ਮੈਂ ਫੋਨ ਕਰਿਆ ਦੀ ਫੋਨ ਵੀ ਨਹੀਂ ਚੱਕਿਆ ਉਹਨੇ।
ਉਹ ਨੀ ਚੱਕਣਾ ਕਿਤੇ, ਜਾਂ ਤਾਂ ਮੁੰਡੇ ਖੁੰਡੇ 'ਚ ਨਾ ਖੜਾ ਹੋਵੇ ਕਿਤੇ ਕੋਈ ਹੋਰ ਪੁੱਤ।
ਅੱਛਾ, ਤੂੰ ਮਾਤਾ ਪਰੇਸ਼ਾਨ ਜਿਹੀ ਲੱਗਦੀ ਆ।
ਹਾਂ। ਵੇ ਪੁੱਤ, ਉਹ ਹੀ ਲੱਗਦਾ ਤੈਨੂੰ।
ਨਾ ਨਾ ਮਾਤਾ, ਊਂ ਤਾਂ ਕਿਉਂ ਲੱਗਦਾ, ਗੱਲ ਤਾਂ ਕੋਈ ਹੈਗੀ ਆ।
ਪੁੱਤ, ਕੀ ਦੱਸਾਂ ਤੈਨੂੰ, ਆ ਕੁੜੀ ਪੜ੍ਹਦੀ ਸੀ ਸਾਡੇ ਕੋਲੇ।
ਅੱਛਾ।
ਛੋਟੀ ਜੀ, ਉਹੀ ਗੱਲ ਪਾਲੀ ਤੀ ਪੜ੍ਹਨ ਲੱਗ ਗਈ।
ਅੱਛਾ।
ਉਹਦਾ ਮਾਮਾ ਆ ਕੇ ਲੈ ਗਿਆ ਕੁੜੀ ਨੂੰ।
ਅੱਛਾ।
ਮਾਮਾ ਲੈ ਗਿਆ, ਨਾਲ ਤਾਂ ਚੰਦਰੀ ਦੇ ਕਾਲਜ 'ਚ ਪੜ੍ਹਾਈ ਖਰਾਬ ਹੋ ਰਹੀ ਹੈ।
ਹਾਂ।
ਉਹਦੇ ਮਾਮੇ ਦਾ ਸੁਭਾਅ ਨਹੀਂ ਪੁੱਤ, ਦਾਰੂ ਦੂਰੂ ਜੀ ਪੀਂਦਾ ਹੈਗਾ। ਅਸੀਂ ਡਰਦੇ ਗਏ ਨਹੀਂ ਗੇ।
ਅੱਛਾ ਜੀ।
ਹੁਣ ਉਹੀ ਗੱਲ, ਉਹਦੀ ਪੜ੍ਹਾਈ ਖਰਾਬ ਹੋ ਰਹੀ ਹੈ, ਨਾ ਤਾਂ ਡਰਦੇ ਜਾਣ ਜੋਗਰੇ ਵਿਚਾਰੀ ਦਾ, ਉਹਦਾ ਪਤਾ ਨਹੀਂ ਹੁਣ ਕੀ ਬਣੂ ਕੀ ਨਾ ਪੜ੍ਹਾਈ ਦਾ।
ਫਿਰ ਤੁਸੀਂ ਲੈ ਆਉਂਦੇ ਜਾ ਕੇ, ਇਹ 'ਚ ਕੀ ਗੱਲ ਸੀ ਮਾਤਾ?
ਤੈਨੂੰ ਦੱਸੇ ਤਾਂ ਜਾਂਦੀ ਹਾਂ ਪੁੱਤ ਵੀ ਅਸੀਂ ਗਏ ਨਹੀਂ ਗੇ ਉਹਦੇ ਮਾਮੇ ਕਰਕੇ, ਮਾਮੇ ਦਾ ਸੁਭਾਅ ਨਹੀਂ ਗਾ।
ਚਲ ਐਂ ਤਾਂ ਫਿਰ ਕੀ ਹੁੰਦਾ ਸੀ, ਕਿਹੜੇ ਪਿੰਡ ਆ ਮਾਮਾ ਇਹਦਾ?
ਆਸ ਤੌਜ ਦੀ ਹੈ ਪੁੱਤ, ਊਂ ਤਾਂ ਨੇੜੇ ਹੀ ਆਪਣੇ।
ਅੱਛਾ, ਸਤੌਜ ਦੀ, ਉੱਥੇ ਤਾਂ ਮੇਰਾ ਵੀ ਮਿੱਤਰ ਹੈਗਾ ਇੱਕ।
ਅੱਛਾ, ਫਿਰ ਪੁੱਤ ਜੇ ਤੂੰ ਜਾ ਆਵੇਂ।
ਹਾਂ। ਜੇ ਕਹੋ ਤਾਂ ਮੈਂ ਪਤਾ ਕਰਿਓ ਨਾ।
ਨਾ ਮੇਰਾ ਪੁੱਤ, ਤੂੰ ਪਤਾ ਕਰਿਆ, ਦੇਖ ਦੱਸੀ ਕੁਛ ਨਾ, ਨਾ ਕੇ ਨਾ ਨਹੀਂ ਕਿਸੇ ਦਾ, ਦੇਖ ਤੇਰਾ।
ਨਾ ਨਾ ਨਾ, ਤਾਂ ਮੈਂ ਕਾਹਨੂੰ ਲੈਣਾ ਮਾਤਾ।
ਹਾਂ, ਤੂੰ ਕਰਿਆ ਹੀ ਪਤਾ ਬਲਾਈ ਸੋਹਣੀ ਗੱਲ ਹੈ ਜੇ ਪਤਾ ਕਰਿਆ ਪੁੱਤ, ਉਹਦੀ ਪੜ੍ਹਾਈ ਲੱਗ ਜੇ ਵਿਚਾਰੀ ਪੜ੍ਹਨ ਦੋ।
ਨਾ, ਮੈਂ ਪਤਾ ਕਰਿਆ ਹੂੰ।
ਕਰਿਆ ਹੀ ਮੇਰਾ ਪੁੱਤ ਬਣ ਕੇ।
ਹਾਂ, ਨਾ ਜਦੋਂ ਤੁਸੀਂ ਮੇਰਾ ਇੰਨਾ ਕਰਦੇ ਹੋ ਮਾਤਾ, ਮੈਂ ਤੁਹਾਡਾ ਨਹੀਂ ਕਰੂੰ, ਇਹ ਦੱਸ ਮੈਨੂੰ।
ਪੁੱਤ ਆਪਦਾ ਹੀ ਕਰਦਾ ਹੁੰਦਾ, ਬਗਾਨਾ ਕੌਣ ਕਿਸੇ ਦਾ ਕਰਦਾ। ਦੇਖ ਮੈਂ ਵੀ ਮੇਰੇ ਮੁੰਡੇ ਵਾਂਗੂ ਸਮਝਦੀ ਆ ਤੈਨੂੰ ਵੀ ਮੇਰਾ ਪੁੱਤ ਹੈ ਦੂਜਾ ਤੂੰ ਆਪਦਾ।
ਉਹੀ ਗੱਲ ਆ ਲਾ। ਨਾ, ਲਾਲੀ ਵੀ ਮੇਰੇ ਭਾਈਆਂ ਵਾਂਗੂ ਆ, ਮੈਂ ਕਦੇ ਵਿਤਕਰਾ ਨਹੀਂ ਕਰਿਆ ਇਹ 'ਚ।
ਹਾਂ, ਇਹ ਤਾਂ ਹੈ ਪੁੱਤ। ਫੇਰ
ਚੱਲ ਐਂ ਕਰ ਬਸ ਮਾਤਾ, ਫਿਰ ਮੈਂ ਜਾ ਆਊਂ।
ਜਾਏ ਮੇਰਾ ਪੁੱਤ ਬਣ ਕੇ।
ਕਿੰਨਾ ਕੁ ਨਹੀਂ ਰਿਸ਼ਤੇਦਾਰੀ ਆਪਣੀ?
ਆ ਉਰਲੇ ਪਾਸੇ ਜੇ ਘਰ ਨੇ ਪੁੱਤ, ਆਹ ਲਾਡਾ ਨੀ ਜਿਹੜਾ, ਉਹ ਅੱਡੇ ਦੇ ਕੋਲੋਂ ਉਰਲੀ ਗਲੀ ਚ ਘਰ ਨੇ ਉਹਨਾਂ ਦੇ।
ਅੱਛਾ। ਹਾਂ। ਚੱਲ ਕੋਈ ਨਾ, ਮੇਰਾ ਮਿੱਤਰ ਹੈਗਾ, ਮੈਂ ਉੱਥੇ ਜਾ ਕੇ ਆਊਂ।
ਅੱਛਾ, ਫਿਰ ਜਾਏ ਮੇਰਾ ਪੁੱਤ।
ਹਾਂ।
ਫਿਰ ਮੈਂ ਚਾਹ ਬਣਾਉਣੀ ਆ ਪੁੱਤ।
ਨਾ ਬਸ ਮਾਤਾ, ਮੈਂ ਚੱਲਦਾ।
ਬਣਾ ਲੈਣੀ ਪੁੱਤ ਪੁੱਤ।
ਨਾ ਨਾ, ਬਸ ਮੈਂ ਲਾਲੀ ਨੂੰ ਮਿਲੂੰਗਾ ਅੱਜ ਜਾ ਕੇ। ਠੀਕ।
ਅੱਛਾ, ਫਿਰ ਮੇਰਾ ਪੁੱਤ ਜ਼ਰੂਰ ਦੱਸੀ ਮੈਨੂੰ, ਠੀਕ ਹੈ ਨਾ?
ਜ਼ਰੂਰ ਮਾਤਾ, ਟੈਨਸ਼ਨ ਨਾ ਲੈ, ਮੈਂ ਫੋਨ ਕਰੂੰਗਾ ਤੁਹਾਨੂੰ।
ਚੰਗਾ ਪੁੱਤ, ਜਿਉਂਦਾ ਵਸਦਾ ਰਹੇ ਪੁੱਤ, ਜੇ ਐਡਾ ਕੰਮ ਕਰਦੇ ਤੂੰ ਦੱਸ।
ਠੀਕ ਆ, ਚੰਗਾ ਮਾਤਾ।
ਚੱਲ ਖਬਰ ਹੋਈ ਗੱਲ ਹੋਈ ਪੈ ਜੇ ਕੋਈ।
ਅੱਛਾ, ਮੈਂ ਵੀ ਆਖਾਂ 2-3 ਦਿਨਾਂ ਦੀ ਇਹ ਕਾਲਜ ਕਾਹਤੋਂ ਨਹੀਂ ਆ ਰਹੀ। ਇਹ ਗੱਲ ਆ, ਮਾਮਾ ਲੈ ਗਿਆ ਉਹਦਾ। ਚੱਲ ਇਹ ਤਾਂ ਵਧੀਆ ਮੌਕਾ ਮਿਲ ਗਿਆ। ਨਾਲੇ ਸਾਲੀ ਪਿੰਡ ਜੇ 'ਚ ਤਾਂ ਬੇਇੱਜ਼ਤੀ ਵੀ ਬਾਹਲੀ ਹੁੰਦੀ ਤੀ, ਰੋਜ਼ ਰੋਜ਼ ਤਾਂ ਥੱਪੜ ਖਾਣੇ ਵੀ ਔਖੇ ਨੇ। ਚੱਲ ਦੇਖਦੇ ਆ ਕੋਈ ਨਾ।
ਭੈਣੇ, ਕੁੜੀ ਦਾ ਪਤਾ ਨੀ ਲੱਗਿਆ ਕੋਈ ਆਉਣ ਜਾਣ ਦਾ?
ਨਾ ਭੈਣੇ, ਕੋਈ ਪਤਾ ਨਹੀਂ ਲੱਗਿਆਗਾ।
ਹੂੰ।
ਉਹ ਤਾਂ ਮਾਮੇ ਡਰਦਿਆਂ ਨੇ ਹਾਰ ਕੇ ਮੈਂ ਤਾਂ ਫੋਨ ਨਹੀਂ ਲਾਇਆਗਾ, ਕੁੜੀ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਸੀ ਦੇਖਦੇ ਸਾਹਮਣੇ।
ਅੱਛਾ। ਹਾਂ, ਤੇ ਫਿਰ ਮੁੰਡੇ ਤੋਂ ਲਵਾ ਦਿੰਦੀ ਫੋਨ।
ਮੁੰਡੇ ਤੋਂ ਨਹੀਂ ਮੈਂ ਲਵਾਇਆ, ਹੁਣ ਮੁੰਡਾ ਬਾਹਰ ਗਿਆ, ਜੇ ਆ ਜੇ ਤਾਂ ਹਾਂ ਮੁੰਡੇ ਤੋਂ ਫੋਨ ਲਵਾ ਕੇ ਦੇਖ ਲੈ।
ਹੂੰ।
ਚੱਲ ਮਾਮੇ ਨੂੰ ਮੈਂ ਨਾ ਗੱਲ ਕਰੂੰਗੀ, ਮੁੰਡੇ ਦੀ ਕਰਾ ਦੂੰਗੀ।
ਹੋਰ। ਹਾਂ, ਮੁੰਡੇ ਦੀ ਗੱਲ ਕਰਾ ਦੇ, ਮੁੰਡਾ ਕਰ ਲੂ ਹਾਂ।
ਹੋਰ ਚੱਲ ਐਂ ਕਹਿ ਦੂਗਾ ਵੀ ਮਾਮਾ ਕੁੜੀ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਹੈ ਦੇਖੋ।
ਹੋਰ। ਹੋਰ। ਮੁੰਡੇ ਦੀ।
ਤੇ ਹੁਣ ਦੇਖਦੀ ਹੈਗੀ ਮੁੰਡਾ ਜੇ ਤਾਂ ਕਿਹੜੇ ਵੇਲਿਆਂ ਦਾ ਗਿਆ ਹੈਗਾ, ਉਹ ਨਹੀਂ ਆਇਆ ਗਾ।
ਅੱਛਾ।
ਹਾਂ, ਮੁੰਡੇ ਕਿਹੜਾ ਦੱਸ ਕੇ ਜਾਂਦੇ ਨੇ ਜਿੱਧਰ ਜਾਂਦੇ ਨੇ।
ਹੋਰ ਕਿਹੜਾ ਮੰਨਦੇ ਨੇ ਜਵਾਕ ਕਿਸੇ ਦੀ।
ਹੋਰ ਲੈ ਆ ਗਿਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਮਾਸੀ?
ਹਾਂ, ਠੀਕ ਹੈ ਬਈ।
ਵੀ ਮੈਂ ਤਾਂ ਐਂ ਕਹਿੰਦੀ ਸੀਗੀ, ਆ ਤੇਰੀ ਮਾਸੀ ਕਹਿੰਦੀ ਹੈਗੀ, ਕਹਿੰਦੀ ਤੇਰੇ ਮਾਮੇ ਨੂੰ ਫੋਨ ਤੂੰ ਲਾ ਕੇ ਦੇਖ ਲੈ, ਵੀ ਚੱਲ ਤੈਥੋਂ ਲਵਾ ਕੇ ਦੇਖ ਲੈ, ਤੇਰੇ ਮਾਮੇ ਨਾਲ ਗੱਲ ਕਰ ਲੈ ਤੂੰ ਲਾ ਕੇ।
ਹਾਂ ਬੇਬੇ। ਮੈਂ ਤਾਂ ਐਂ ਕਹਿੰਦਾ ਬੇਬੇ, ਉਹਨੇ ਮੰਨਣੀ ਤਾਂ ਹੈਗੀ ਗੱਲ, ਬਾਕੀ ਤੇਰੀ ਮਰਜ਼ੀ ਹੈ।
ਇੱਕ ਵਾਰੀ ਲਾ ਕੇ ਦੇਖ ਲੈ, ਮੈਂ ਨਾ ਗੱਲ ਕਰੂੰ, ਚੱਲ ਮੇਰੇ ਤੇ ਕਿਹਾ ਹੋਇਆ ਵੀ ਬੋਲੀ ਆ ਮਾਈ, ਵੀ ਤੈਨੂੰ ਤਾਂ ਕੁਛ ਕਿਹਾ ਨਹੀਂ, ਤੂੰ ਲਾ ਕੇ ਦੇਖ ਲੈ।
ਉਹ ਕਹਿ ਤਾਂ ਦੇਖਾ ਹੁਣ ਬੇਬੇ, ਨਾ ਤਾਂ ਤੂੰ ਬੋਲੇ ਨਾ ਮੈਂ ਬੋਲਿਆ। ਹਾਂ, ਹੁਣ ਕੀ ਕਰੀਏ, ਉਹ ਤੈਨੂੰ ਪਤਾ ਕਿਹੋ ਜਿਹਾ ਬੰਦਾ ਗਾ, ਆਪਾਂ ਤਾਂ ਪਹਿਲੇ ਦਿਨ ਹੀ ਜਾਣਦੇ ਹਾਂ।
ਹਾਂ। ਚੱਲ ਬੰਦੇ ਦਾ ਤਾਂ ਪਤਾ ਹੈ, ਕੀ ਪਤਾ ਹੁੰਦਾ ਕੋਈ ਮਨ ਠੰਡਾ ਹੋ ਗਿਆ ਹੋਵੇ, ਕੁੜੀ ਨੇ ਸਮਝਾਤਾ ਹੋਵੇ ਕੁਛ ਵੀ ਮੇਰੀ ਪੜ੍ਹਾਈ ਖਰਾਬ ਹੁੰਦੀ ਹੈ, ਮੈਨੂੰ ਆ ਕੇ ਲੈ ਗਏ ਮਾਮਾ, ਮੈਂ ਵਗ ਜੂ।
ਚੱਲ ਮੈਂ ਰਸੋਈ ਇੱਧਰ ਫੋਨ ਲਾ ਗਿਆ ਸੀ ਚਾਰਜ, ਚੱਲ ਮੈਂ ਕਰਕੇ ਆਉਂਦਾ ਗੱਲ।
ਹਾਂ, ਕਰਕੇ ਪੁੱਛ, ਹੋਰ ਨਾ ਕੁਛ ਬਾਹਲਾ ਬੋਲੀ ਚੰਗਾ, ਫੋਨ ਲਾ ਕੇ ਪੁੱਛੀ ਕੀ ਕਹੂ ਤੈਨੂੰ ਭਲਾ। ਚੱਲ ਖਬਰ ਹੋਈ ਗੱਲ ਮੰਨਨੀ ਪਵੇ ਭੈਣੇ।
ਹੋਰ ਖਬਰ ਆਖੇ ਲੱਗ ਜੇ, ਆ ਜੇ ਕੁੜੀ ਦੀ।
ਹੋਰ ਕੁੜੀ ਦੀ ਪੜ੍ਹਾਈ ਤਾਂ ਨਾ ਖਰਾਬ ਹੋਵੇ ਜਵਾਕੜੀ ਦੀ, ਉਹਦਾ ਕੀ ਦੋਸ਼ ਆ, ਉਹੀ ਗੱਲ ਦੱਸ।
ਹਾਂ। ਕੁੜੀ ਆ ਜੇ ਭੈਣੇ ਦੀ ਪੜ੍ਹਾਈ ਪੂਰੀ ਹੋ ਜੇ, ਜੇ ਆਖੇ ਲੱਗ ਜਾਂਦੀ ਤਾਂ।
ਪੜ੍ਹਾਈ ਤਾਂ ਕੁੜੀ ਦੀ ਐ ਸੀ ਵੀ ਕਾਹਨੂੰ ਜਾਂਦੇ ਛੱਡ ਕੇ ਕੁੜੀ, ਕੋਈ ਉਹਦਾ ਮਾਮੇ ਥੋੜਾ ਜਿਹਾ ਹੋਇਆ ਨਸ਼ਾ ਪੱਤਾ ਕਰਕੇ ਪੜ੍ਹੀ, ਉਹੀ ਗੱਲ ਮੰਗੂ ਤੈਨੂੰ, ਤੂੰ ਆਪ ਸਿਆਣੀ ਹੈ, ਜਦੋਂ ਆਦਾ ਭੈਣ ਭਾਈ ਨਾ ਹੋਵੇ, ਕੁੜੀ ਨੂੰ ਤਾਂ ਬੌਲੀ ਦੀਆਂ ਗੱਲਾਂ ਚ ਆ ਗਈ।
ਹਾਂ। ਹਾਂ। ਚੱਲ ਕਰ ਟੈਨਸ਼ਨ ਕਰਦੀ ਆ ਭੈਣੇ, ਆ ਜੂਗੀ ਚੱਲ। ਆ ਜੂਗੀ ਕੁੜੀ।
ਚੱਲ ਟੈਨਸ਼ਨ ਤਾਂ ਕਾਹਦੀ, ਆਪਾਂ ਤਾਂ ਜਵਾਕੜੀ ਦਾ ਹੀ ਸੀ, ਹੋਰ ਤਾਂ ਕੀ ਸੀ ਭੈਣੇ।
ਹੋਰ। ਹੋਰ ਆ ਜੂਗੀ ਚੱਲ, ਉਹਦੀ ਪੜ੍ਹਾਈ ਪੂਰੀ ਹੋ ਜੂਗੀ।
ਬੇਬੇ।
ਹਾਂ ਪੁੱਤ।
ਲਾਇਆ ਤੀ ਮਾਮੇ ਨੂੰ ਫੋਨ।
ਹਾਂ।
ਤੂੰ ਬੋਲਿਆ ਤਾਂ ਨਹੀਂ ਹੈਗਾ ਦੇਖਿਆ ਨਾ।
ਹਾਂ।
ਵੀ ਮੈਂ ਤਾਂ ਕਹਤਾ ਵੀ ਮਾਮਾ ਅਸੀਂ ਆ ਰਹੇ ਹਾਂ, ਮਤਲਬ ਆਪਾਂ ਬਹਿ ਕੇ ਗੱਲ ਕਰ ਲੈਂਦੇ ਮਾਮੇ ਨਾਲ।
ਅੱਛਾ।
ਕਹਿੰਦਾ ਦੇਖ ਪੁੱਤ ਵੀ ਬਾਕੀ ਤੁਹਾਡੀ ਮਰਜ਼ੀ ਹੈ, ਕਹਿੰਦਾ ਦੇਖ ਤੇਰੀ ਮਾਂ ਨੇ ਜਿਹੜਾ ਕਰਨਾ ਸੀ ਉਹਦਾ ਕਰਤਾ।
ਹਾਂ।
ਮਾਮਾ ਦੇ ਗਲਤੀਆਂ ਤਾਂ ਸਭ ਤੋਂ ਹੋ ਜਾਂਦੀਆਂ ਹਨਾ।
ਹਾਂ, ਹੋ ਜਾਂਦੇ ਨੇ।
ਚਲ ਉਹ ਤੋਂ ਗਲਤੀ ਨਾਲ ਕੁੱਟੀ ਗਈ ਵੀ ਹਨਾ, ਆਪਾਂ ਨੂੰ ਵੀ ਪਤਾ ਮਾਹੌਲ ਕਿਹੋ ਜਿਹਾ ਗਾ।
ਹੂੰ।
ਮੈਂ ਉਹਨੇ ਤਾਈਓ ਤੇ ਕੁੱਟੀ ਹੋਣੀ। ਮੈਂ ਕਿਹਾ ਕੋਈ ਨਾ, ਆਪਾਂ ਬਹਿ ਕੇ ਗੱਲ ਕਰਨੀ। ਕਹਿੰਦਾ ਚੱਲ ਭਾਈ ਆ। ਹਾਂ ਹਾਂ।
ਅੱਛਾ, ਕਹਿੰਦਾ ਆਜੋ, ਹੋਰ ਕੁਛ ਨਹੀਂ ਬੋਲਿਆ?
ਮੈਂ ਐਂ ਕਹਿੰਦਾ ਗਾ।
ਹਾਂ।
ਹੈਂ, ਮੈਨੂੰ ਤਾਂ ਐਂ ਲੱਗ ਰਿਹਾ ਵੀ ਆਹ ਘਰ 'ਚ ਹੀ ਕੋਈ ਚੱਕਰ ਹੈ। ਹੈਂ, ਉਹ ਜਿਹੜਾ ਆਪਾਂ ਉੱਧਰਲਾ ਘਰ ਲਿਆ ਹੋਇਆ, ਵੀ ਆਪਾਂ ਆਹ ਘਰ ਦਾ ਖਹਿੜਾ ਸਾਡਾ, ਆਪਾਂ ਹੁਣ ਉੱਧਰ ਹੀ ਚੱਲਾਂਗੇ।
ਹੂੰ। ਵੀ ਉਹ ਕਰ ਲੈ ਲਈ।
ਹਾਂ।
ਫਿਰ ਜੇ ਮੇਰੀ ਗੱਲ ਸੁਣ, ਇੱਕ ਦੋ ਘਰ ਪਹਿਲਾਂ ਤਾਂ ਮੇਰੇ ਕੋਲੇ ਆਈ ਵੀ ਤੀ ਵੀ ਅਸੀਂ ਲੈਣਾ ਹੈ। ਦੇਖ ਲੈ ਫਿਰ ਜੇ ਕੋਈ ਲੈਂਦਾ ਹੈਗਾ।
ਇਹ ਤਾਂ ਆਪਾਂ ਬਾਅਦ 'ਚ ਦੱਸਦਾ, ਕੋਈ ਨਾ, ਸਮਾਨ ਤਾਂ ਉਹ 'ਚ ਹੀ ਪਿਆ ਗਾ, ਆਪਾਂ ਉੱਥੇ ਰਵਾਂਗੇ। ਜਦੋਂ ਕੁੜੀ ਨੂੰ ਲਿਆਂਦਾ, ਭੈਣ ਨੂੰ ਉੱਥੇ ਹੀ ਲੈ ਕੇ ਆਵਾਂਗੇ, ਆਪਾਂ ਇੱਧਰ ਨਹੀਂ ਲੈ।
ਹਾਂ। ਚੱਲ ਹਾਂ ਕਰ ਲੈ ਫਿਰ, ਜੇ ਤੈਨੂੰ ਘਰ ਦਾ ਵਹਿਮ ਉਧਰ ਵਗ ਚੱਲਦੀ ਆ।
ਹੋਰ ਹੋਰ। ਹਾਂ, ਨਾ ਐਂ ਕਰ, ਕੱਪੜਾ ਲੀੜਾ ਪਾ, ਫਿਰ ਆਪਾਂ ਚੱਲਾਂਗੇ।
ਠੀਕ ਹੈ, ਪਾ ਲੈਣੀ ਪੁੱਤ। ਚੱਲ।
ਚੱਲ ਠੀਕ ਆ, ਮੈਂ ਵੀ ਤਿਆਰ ਹੋ ਗਿਆ।
ਚੱਲ ਹੋ ਜਾ, ਸ਼ੁਕਰ ਹੈ, ਚੱਲ ਸ਼ੁਕਰ ਹੈ ਜੇ ਉਹੀ ਗੱਲ ਮਾਮਾ ਹੀ ਲੋਟ ਆ ਜੇ ਭਾਈ, ਚੱਲ ਕੁੜੀ ਤਾਂ ਆਈ ਜਾਊਗੀ, ਉਹ ਨੀ ਕੁਛ।
ਆ ਗਏ ਮਾਮਾ ਜੀ ਤੁਸੀਂ?
ਹੋਰ ਆ ਗਏ ਭਾਈ।
ਪਾਣੀ ਲਿਆਉਣੀ ਆ ਮੈਂ ਤੁਹਾਡੇ ਵਾਸਤੇ।
ਨਾ ਪਾਣੀ ਤਾਂ ਰਹਿਣ ਦੇ ਬਈ, ਪਾਣੀ ਦਾ ਕੀ ਹੈ।
ਕੀ ਹੋ ਗਿਆ ਮਾਮਾ ਜੀ, ਟੈਨਸ਼ਨ ਆ ਕੋਈ?
ਨਾ ਟੈਨਸ਼ਨ ਤਾਂ ਕੋਈ ਨਹੀਂ। ਉਹ ਤਾਂ ਫੋਨ ਆਇਆ ਸੀ ਭਾਈ ਉੱਥੋਂ।
ਕੀ ਹੋ ਗਿਆ ਜੀ?
ਉਹ ਨਸ਼ੇੜੀ ਦਾ ਬਈ।
ਕਿਹਦਾ ਜੀ?
ਸਮਝ ਗਈ ਨਸ਼ੇੜੀ ਦਾ।
ਵੀਰੇ ਦਾ? ਉਹਨੇ ਕਿਉਂ ਫੋਨ ਕੀਤਾ ਸੀ?
ਕੀ ਪਤਾ, ਉਹ ਕਹਿੰਦੇ ਅਸੀਂ ਲੈਣ ਆਵਾਂਗੇ ਸੁੱਖ ਨੂੰ।
ਲੈਣ ਆਵਾਂਗੇ?
ਹਾਂ, ਤੇਰੇ ਬਾਰੇ ਗੱਲ ਕਰਦੇ ਤੇ।
ਫਿਰ ਮਾਮਾ ਜੀ ਤੁਸੀਂ ਉਹਨਾਂ ਨੂੰ ਰੋਕਿਆ ਨਹੀਂ? ਮੈਂ ਨਹੀਂ ਉੱਥੇ ਜਾਣਾ।
ਰੋਕ ਕੇ ਮੈਂ ਫੋਨ ਤੇ ਬਥੇਰਾ ਰੋਕਤਾ ਬਈ, ਬਥੇਰਾ ਗਾਲਾਂ ਦਿੱਤੀਆਂ ਉਹਨਾਂ ਨੂੰ। ਉਹ ਨਸ਼ੇੜੀ ਹਟਿਆ ਨਹੀਂ। ਚੱਲ ਊਂ ਆਏ ਬਈ, ਕੇਰਾਂ ਆ ਜਾਂਦੇ, ਉਹਨਾਂ ਦੇ ਮੂੰਹ ਦੀ ਸੁੰਘਦੇ ਕੀ ਕਹਿੰਦੇ ਨੇ।
ਫਿਰ ਮਾਮਾ ਜੀ ਮੈਨੂੰ ਤਾਂ, ਮਾਮਾ ਜੀ ਧੱਕੇ ਨਾਲ ਲੈ ਜਾਣਗੇ।
ਆਪਾਂ ਤੋਰਨ ਥੋੜੀ ਲੱਗਿਆ ਤੈਨੂੰ। ਓਏ ਆਪਾਂ ਤੋਰਨ ਨਹੀਂ ਲੱਗੇ ਕੋਲ ਨੇ। ਉਹ ਤਾਂ ਬੋਲਣਗੇ ਉਰੇ ਆ ਕੇ ਕੀ ਉਹ ਤਾਂ ਉਹਨਾਂ ਦੇ ਮੂੰਹ ਦੀ ਸੁਣਾਂਗੇ ਕੇਰਾਂ, ਪੰਚਾਇਤ ਵੀ ਇਕੱਠੀ ਕਰਾਂਗੇ, ਐਂ ਥੋੜੀ ਤੋਰੀ ਜਾਂਦੀ ਤੂੰ।
ਮਾਮਾ ਦੇਖ ਲਓ ਮਾਮਾ ਜੀ ਤੁਸੀਂ ਗੱਲ ਕਰਕੇ, ਪਰ ਮੈਨੂੰ ਤਾਂ ਡਰ ਲੱਗਦਾ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ ਵੀ, ਮੈਂ ਬੈਠਾ, ਐ ਕਿਵੇਂ ਲੈ ਜਾਣਗੇ? ਗੱਲ ਤਾਂ ਮੇਰੇ ਨਾਲ ਹੀ ਕਰਨਗੇ। ਆਪਾਂ ਕੁੱਤੇ ਖਾਣੀ ਕਰਨੀ ਉਹਨਾਂ ਨਾਲ ਪਹਿਲਾਂ ਦੋ ਚਾਰ ਵਾਰੀ, ਫੇਰ ਦੇਖਾਂਗੇ। ਜੇ ਤਾਂ ਸਮਝੇ ਫਿਰ ਤਾਂ ਠੀਕ ਹੈ, ਨਹੀਂ ਆਪਾਂ ਤੋਰਦੀ ਨਹੀਂ, ਲੋੜ ਹੀ ਨਹੀਂ।
ਗੱਲ ਤਾਂ ਤੁਹਾਡੀ ਸਹੀ ਹੈ ਮਾਮਾ ਜੀ, ਚਲੋ ਕੇਰਾਂ ਹੀ ਜਾਣ ਦਿਓ ਉਹਨਾਂ ਨੂੰ ਫਿਰ।
ਹੋਰ ਲਿਆਓ ਪਾਣੀ ਭਾਈ।
ਹਾਂ ਮੈਂ ਲਿਆਉਂਦੀ ਹਾਂ।
ਇਹਦਾ ਵੀ ਵਿਚਾਰੀ ਦਾ ਕੁੜੀ ਦਾ ਕੀ ਹੱਲ ਕਰੀਏ, ਮੇਰੇ ਤਾਂ ਸਮਝ ਤੋਂ ਬਾਹਰ ਆ। ਘਰੇ ਉਹ ਨਹੀਂ ਜਾਣ ਦਿੰਦੇ, ਬਾਹਰ ਇਹੋ ਜਿਹੇ ਮਲੰਗ ਨਹੀਂ ਜਾਣ ਦਿੰਦੇ। ਚੱਲ ਮੈਨੂੰ ਤਾਂ ਇਹ ਸੀਗਾ ਵਿਚਾਰੀ ਪੜ੍ਹ ਕੇ ਆਪਣੇ ਪੈਰਾਂ ਤੇ ਖੜੀ ਹੋ ਜੂ, ਨਾਲੇ ਇਹਨੇ ਦਰਿੰਦਿਆਂ ਤੋਂ ਪੈਂਡਾ ਛੁੱਟ ਜਾਂਦਾ। ਪਰ ਹੁਣ ਤਾਂ ਘਰੋਂ ਵੀ ਚਲੀ ਗਈ, ਨਾਨਕੇ ਬੈਠੀ ਆ ਵਿਚਾਰੀ, ਕਿਵੇਂ ਪੜੂਗੀ, ਮੈਨੂੰ ਤਾਂ ਸਮਝ ਤੋਂ ਬਾਹਰ ਹੈ ਇਹਦਾ। ਹੁਣ ਮੈਂ ਕੀ ਕਰ ਸਕਦਾ ਜਿਸ ਲਈ ਇਹਦਾ ਮਸਲਾ ਕੋਈ ਸਾਰਾ ਹੱਲ ਹੋ ਜਾਣਾ। ਦੇਖਦੇ ਹਾਂ ਕੋਈ ਪੋਸਟਾਂ ਵੀ ਇਹਦੀਆਂ ਨੇੜੇ ਆਈਆਂ ਪਈਆਂ ਨੇ, ਜੇ ਹੁਣ ਤਿਆਰੀ ਕਰ ਲਾਂਦੀ ਸ਼ਾਇਦ ਇਸੇ ਸਿਲੈਕਟ ਹੋ ਜਾਊ। ਦੇਖਦੇ ਹਾਂ, ਕੁਛ ਤਾਂ ਕਰਨਾ ਪਊ, ਨਹੀਂ ਤਾਂ ਇਹਦੀ ਜਵਾਕੜੀ ਦੀ ਨਾ ਸਾਰੀ ਪੜ੍ਹਾਈ ਕਰੀ ਕਰਾਈ ਖਰਾਬ ਹੋ ਜੂਗੀ ਇਹਨਾਂ ਪਾਗਲਾਂ ਵਿੱਚ।
ਹੋਰ ਭਾਈ ਕਿਵੇਂ ਆਉਣੇ ਹੋਏ?
ਬਸ ਬਈ ਹੁਣ ਤਾਂ ਤੈਨੂੰ ਪਤਾ ਹੀ ਹੈਗਾ।
ਮੈਂ ਤਾਂ ਐਂ ਕਹਿੰਦਾ ਸੀ ਮਾਮਾ, ਬੇਬੇ ਤੋਂ ਜਿਹੜੀ ਗਲਤੀ ਹੋਣੀ ਸੀ ਹੋ ਗਈ।
ਹੂੰ। ਕਾਹਦੀ ਗਲਤੀ?
ਉਹ ਮਾਮਾ ਚੱਲ ਨਹੀਂ ਪਤਾ ਲੱਗਿਆ, ਕਿਉਂਕਿ ਬੇਬੇ ਨੂੰ ਐ ਤੀ ਵੀ ਕਿਸੇ ਮੁੰਡੇ ਨਾਲ ਗੱਲ ਕਰ ਰਹੀ ਆ, ਇਹਨਾਂ ਨੂੰ ਕਿਹੜਾ ਪਤਾ ਸੀ ਵੀ ਤੁਹਾਡੇ ਨਾਲ ਗੱਲ ਕਰ ਰਹੀ ਆ। ਤਾਂਹੀਓ ਬੇਬੇ ਨੇ ਚੱਲ ਦੋ ਚਾਰ ਥਾਪੜੇ ਲਾ ਤੇ ਉਹਦੇ।
ਅੱਛਾ, ਹੁਣ ਤਾਂ ਮੰਨ ਗਏ ਤੁਸੀਂ ਆਪਦੇ ਮੂੰਹ ਨਾਲ ਹੀ।
ਉਹ ਚੱਲ ਮਾਮਾ ਹੁਣ ਕਰੀਏ ਵੀ ਕੀ?
ਕਰੀਏ ਹਜੇ ਕਰੀਏ ਵੀ ਕੀ?
ਗਲਤੀ ਐਡੀ ਵੱਡੀ ਕਰਕੇ।
ਉਹ ਮਾਮਾ, ਮੈਂ ਤਾਂ ਐਂ ਕਹਿੰਦਾ ਗਾ ਵੀ ਭੈਣ ਦੀ ਪੜ੍ਹਾਈ ਖਰਾਬ ਹੋ ਰਹੀ ਆ, ਵੀ ਜੇ ਉੱਥੇ ਪੜ੍ਹ ਲੂਗੀ ਕੁਛ ਨਾ ਕੁਛ ਲੱਗ ਜੂਗੀ।
ਮੇਰੀ ਗੱਲ ਸੁਣੋ, ਸਾਨੂੰ ਕਿਹੜਾ ਚਾਅ ਤੀ ਲਿਆਉਣ ਦਾ ਯਾਰ, ਆਪਦੇ ਸਿਰ ਟੈਨਸ਼ਨ ਪਾਈ। ਜੇ ਤੁਸੀਂ ਕਿਸੇ ਕੰਮ ਦੇ ਹੁੰਦੇ, ਸਾਨੂੰ ਕੀ ਐਡੀ ਦੂਰ ਜਾਣ ਦੀ ਲੋੜ ਸੀ? ਸਾਥੋਂ ਆਪਦੇ ਕੰਮ ਨਹੀਂ ਲੋਟ ਆਉਂਦੇ, ਅਸੀਂ ਮਰਦੇ ਨੇ ਅੱਕ ਚੱਬਿਆ ਹਾਰ ਕੇ ਲਿਆਉਣੀ ਪਈ ਕੁੜੀ।
ਚੱਲ ਬਈ, ਜੇ ਸਾਥੋਂ ਗਲਤੀ ਹੋਈ, ਅਸੀਂ ਮਾਫੀ ਮੰਗਦੇ ਵੀ ਹੈ ਵੀ ਚੱਲ ਮੈਥੋਂ ਗਲਤੀ ਹੋਈ ਹੈਗੀ।
ਓਏ ਅੱਜ ਫੇਰ ਤੂੰ ਮਾੜੀ ਜੀ ਮਾਫੀ ਮੰਨ ਲਈ, ਕੱਲ ਨੂੰ ਫੇਰ ਉਹੀ ਹਾਲ ਕਰੋਗੇ।
ਨਾ ਬਈ, ਕੱਲ ਨੂੰ ਹੁਣ ਤੱਕ ਪਹਿਲਾਂ ਨਾ ਕਦੇ ਕੋਈ ਕਿਹਾ ਇਹਨੂੰ, ਦੇਖ ਐਡੀ ਹੋ ਗਈ ਇਹ, ਕਿੱਦੇ ਦੀ ਪੜਾਉਣੇ ਲਿਖਾਉਣੇ ਸਾਰਾ ਕੁਝ ਕਰਦੀ ਐ।
ਉਹ ਇਹਨੇ ਵਿਚਾਰੀ ਨੇ ਦੱਸੀ ਨਹੀਂ, ਕੀ ਪਤਾ ਤੁਸੀਂ ਕਦੋਂ ਕਦੇ ਕੁੱਟਦੇ ਹੋ। ਕਦੇ ਤੂੰ ਕੁੱਟਣ ਲੱਗ ਜਾਂਦੀ ਆ, ਕਦੇ ਆ ਜੂੰਡਲ ਜਾ ਕੁੱਟਣ ਲੱਗ ਜਾਂਦਾ। ਉਹ ਤੇਰਾ ਨਾਂ ਧਰ ਦਿੰਦਾ, ਤੂੰ ਉਹਦਾ ਧਰ ਦਿੰਦੀ ਐ। ਹੁਣ ਮੈਂ ਲੜਾਂ ਕਿਹਦੇ ਨਾਲ ਉੱਥੇ?
ਮਾਮਾ ਜੀ, ਮੈਂ ਮੰਨਦਾ ਗਾ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਸ਼ੇ 'ਚ ਨਹੀਂ ਪਤਾ ਲੱਗਿਆ, ਤਾਂਹੀਓ ਕੁੱਟਤਾ ਹੋਣਾ।
ਤਾਂ ਹੀ ਤਾਂ ਵੀਰੇ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਗਾ ਕਿ ਨਸ਼ੇ ਛੱਡ ਦੋ, ਤੁਸੀਂ ਕਿਹੜਾ ਪਰ ਕਿਸੇ ਦੀ ਸੁਣਦੇ ਹੋ।
ਤਾਂ ਹੀ ਤਾਂ ਧੀਏ ਤੈਨੂੰ ਕਹਿਨੀ ਹੈਗੀ ਵੀ ਆਪਾਂ ਕਿੰਨਾ ਸਮਝਾਉਣੇ, ਦੇਖ ਕੋਈ ਸਮਝਦਾ ਇਹ? ਉਹੀ ਗੱਲ, ਤੈਨੂੰ ਕੱਲੇ ਨੂੰ ਤਾਂ ਨਹੀਂ ਹੱਥ ਚੱਕਿਆ, ਮੇਰੇ ਤੇ ਵੀ ਦੇਖ ਕਿੰਨੀ ਕੁੱਤੇ ਖਾਣੀ ਕਰਦਾ, ਤੂੰ ਰੋਜ਼ ਤਾਂ ਦੇਖਦੀ ਹੈਗੀ। ਚੱਲ ਮੈਂ ਹੀ ਤੈਨੂੰ ਕਹਿੰਦੀ ਆ ਧੀ, ਹੁਣ ਮੇਰੇ ਨਾਲ ਵਗ ਚੱਲ ਧੀ, ਆਪਾਂ ਦੋਨੇ ਮਾਵਾਂ ਧੀਆਂ ਰਲ ਮਿਲ ਕੇ ਰਹਾਂਗੇ। ਵਗ ਚੱਲ ਮੇਰੀ ਧੀ ਮੇਰੇ ਤੇ ਨਾਲ, ਮੈਂ ਤੈਨੂੰ ਲੈਣ ਆਈ ਆਂ।
ਨਹੀਂ ਮੰਮੀ, ਮੈਂ ਨਹੀਂ ਜਾਣਾ ਤੁਹਾਡੇ ਨਾਲ।
ਨਹੀਂ ਧੀ, ਐ ਕਿਉਂ ਕਰਦੀ ਐ? ਵਗ ਚੱਲ ਮੇਰੀ ਧੀ ਬਣ ਕੇ।
ਉਹ ਜਦੋਂ ਇਹ ਜਵਾਬ ਦੇਈ ਜਾਂਦੀ ਆ ਭਈ, ਤੁਸੀਂ ਕਿਉਂ ਇਹਦੇ ਹਾੜੇ ਕੱਢੀਆਂ ਨੇ, ਮੱਲੋ ਮੱਲੀ ਗਲ ਪਈਆਂ ਨੇ ਉਹ।
ਇਹ ਤਾਂ ਕਾਹਨੂੰ ਜਵਾਬ ਦਿੰਦੀ ਸੀ ਬਾਈ, ਇਹ ਤਾਂ ਤੁਸੀਂ ਪੜਾਤੀ।
ਅਸੀਂ ਫਿਰ ਉਹਨੂੰ ਜਾ ਕੇ ਦਿਖਾਇਓ ਫਿਰ ਜੇ ਅਸੀਂ ਪੜਾਤੀ।
ਹਾਂ, ਜੇ ਤੂੰ ਇਹ ਗੱਲ ਕਹਿਣਾ ਨਾ,
ਤੁਸੀਂ ਡਰਾਮੇ ਨੂੰ ਰਹਿਣ ਦਿਓ ਇਸ ਨੂੰ।
ਅੱਜ ਨਹੀਂ ਸਵੇਰੇ ਨਹੀਂ, ਜੇ ਤੂੰ ਇੰਨੀ ਗੱਲ ਕਹਿਣਾ ਲੈ ਵੀ ਮੈਂ ਜਾਊਂ
ਤੂੰ ਲਿਜਾ ਕੇ ਦਿਖਾਈ, ਪੈਰ ਪਟਾਈ।
ਫਿਰ। ਚੱਲ ਕੋਈ ਨਾ, ਅੱਜ ਨਹੀਂ ਸਵੇਰੇ ਮੈਂ ਲੈ ਵੀ ਜਾਊਂ।
ਮੈਂ ਕਹਿੰਦਾ ਤੂੰ ਹੁਣ ਹੀ ਹੱਥ ਲਾ।
ਕੋਈ ਨਾ, ਲੈ ਜਾਂਗੇ ਅਸੀਂ, ਲਿਜਾ ਤਾਂ ਲੈ ਜਾਂਗੇ ਅਸੀਂ, ਪਹਿਲਾਂ ਕਿਹੜਾ ਅਸੀਂ ਪਾਲੀ ਨੀ ਗੀ।
ਆ ਜਾ ਬਾਈ ਇੱਥੇ। ਤੁਸੀਂ ਘਰੋਂ ਨਿਕਲੋ ਮੇਰੇ।
ਕਿਵੇਂ ਨਿਕਲ ਲੈ ਕੇ ਜਾਵਾਂਗੇ ਅਸੀਂ ਅੱਜ ਨਹੀਂ ਸਵੇਰੇ।
ਚਲੋ ਡੈਂਗ ਇੱਥੇ ਡੈਂਗ।
ਚਲ ਆ ਬੇਬੇ।
ਆਏ ਕਿਵੇਂ ਅੱਜ ਨਹੀਂ ਸਵੇਰੇ ਅਸੀਂ ਤਾਂ ਲੈ ਕੇ ਜਾਵਾਂਗੇ, ਦੋ ਬੰਦੇ ਲਿਆਵਾਂਗੇ ਜੇ ਅਸੀਂ ਪਾਲੀ ਐਡੀ ਕਰੀ ਹੈਗੀ ਦੱਸ।
ਹੈ ਖੜ ਜਾ, ਖੜੇ ਇੱਥੇ ਗੇਟ ਤੋਂ ਬਾਹਰ। ਦੇਖ ਲੈ ਭਾਈ ਕੀ ਜੇ ਲੋਕ ਖੇਡ ਕੇ ਤੇ ਹੈ ਮਾਂ ਪੁੱਤ।
ਮਾਮਾ ਜੀ, ਇਹੀ ਗੱਲਾਂ ਤੋਂ ਤਾਂ ਮੈਂ ਡਰਦੀ ਸੀਗੀ।
ਉਹ ਡਰਦੀ ਤਾਂ ਹੈਗੀ ਤੀ, ਜੇ ਕਿਸੇ ਮੂੰਹ ਨਾਲ ਗੱਲ ਕਰਦੇ ਫਿਰ ਤਾਂ ਗੱਲ ਬਣਦੀ ਐ। ਇਹ ਤਾਂ ਉਰੇ ਵੀ ਪ੍ਰੈਸ਼ਰ ਪਾਉਣ ਲੱਗ ਗਏ ਆ ਕੇ, ਇਹਨਾਂ ਦੇ ਲੱਛਣ ਹੀ ਨਹੀਂ ਲਿਜਾਣ ਵਾਲੇ।
ਮਾਮਾ ਜੀ, ਇਹਨਾਂ ਦੀਆਂ ਆਹੀ ਕਰਤੂਤਾਂ ਨੇ, ਇਹ ਉੱਥੇ ਵੀ ਇਹੀ ਕੁਛ ਕਰਦੇ ਨੇ।
ਉਹ ਜਿਹੜੀ ਮਾੜੀ ਮੋਟੀ ਤਵਾਰੀ ਤੇ ਉਹ ਵੀ ਚੱਕੀ ਗਈ ਇਹਨਾਂ ਦੀ। ਜੰਮੀ ਹੱਦ ਕਰਦੇ ਨੇ, ਘਰੇ ਹੀ ਢਾਉਣ ਲੱਗ ਗਏ, ਫਿਰ ਇਦੋਂ ਮਗਰ ਕੀ ਰਹਿ ਗਏ।
ਮੈਨੂੰ ਤਾਂ ਆਪ ਨੀ ਮਾਮਾ ਜੀ ਪਤਾ ਲੱਗ ਰਿਹਾ ਕਿ ਅੱਗੇ ਬਣੂਗਾ ਕੀ।
ਹੋਰ ਮੈਨੂੰ ਡਰ ਹੋ ਰਿਹਾ ਕਿਤੇ ਤੈਨੂੰ ਲਿਜਾ ਕੇ ਐਵੇਂ ਪਤਾ ਨੀ ਕੀ ਕਰਨਗੇ ਕੀ ਨਾ। ਮੈਂ ਤੋਰਨ ਜੋਗਾ ਨਹੀਂ ਹੁਣ ਤੈਨੂੰ।
ਤਾਂ ਹੀ ਮੈਂ ਕਿਹਾ ਸੀ ਮਾਮਾ ਜੀ ਕਿ ਮੈਂ ਉੱਥੇ ਨਹੀਂ ਜਾਣਾ ਹੈਗਾ।
ਬਸ ਉਰੀ ਪੜੀ ਜਾ ਬਈ, ਮੈਂ ਤੈਨੂੰ ਛੱਡਿਆ ਕਰੂੰ, ਲਿਆਇਆ ਕਰੂੰ।
ਹੋਰ ਕੀ ਹੈ, ਮੈਂ ਹੋਰ ਖਿਆਈ ਕੱਟ ਲੂੰ।
ਕੋਈ ਨਾ ਮਾਮਾ ਜੀ।
ਹੋਰ ਟੈਨਸ਼ਨ ਨਾ ਲੈ, ਚਾਹ ਪਾਣੀ ਪੀ ਲੈ ਹੁਣ ਤੂੰ ਉੱਠ ਕੇ।
ਅੰਦਰ ਜਾਂਦੀ ਹਾਂ ਮਾਮਾ ਜੀ ਮੈਂ।
ਹਾਂ, ਅੰਦਰ ਵਗ ਜਾ।
ਉਹਦੀ ਮਾਂ ਦੇ ਕਹਿਣ ਤੇ ਮਿੱਤਰਾ ਵਗ ਤਾਂ ਗਿਆ ਮੈਂ ਉਹਦੇ ਨਾਨਕੀ, ਪਰ ਉੱਥੇ ਜਿਹੜੀ ਮੇਰੇ ਨਾਲ ਕੁੱਤੇ ਖਾਣੀ ਹੋਈ ਆ ਨਾ, ਉਹ ਮੈਨੂੰ ਹੀ ਪਤਾ। ਸ਼ੁਕਰ ਆ ਉੱਥੇ ਉਹਦੇ ਕੋਈ ਹੈ ਨਹੀਂ ਤੀ ਵਿਹੜੇ 'ਚ ਜਾਂ ਘਰੇ, ਨਹੀਂ ਮੇਰੇ ਸਾਲੇ ਚੌਂਕ 'ਚ ਬੰਨ ਕੇ ਕੁੱਟਦੇ। ਇੱਕ ਉਹ ਕਾਲੀ ਜ਼ਬਾਨ ਵਾਲਾ ਨੀ ਮੇਰੇ ਨਾਲ ਤੀ ਅੱਜ, ਮੇਰਾ ਸਾਲਾ ਨਹੀਂ ਸਾਰੇ ਪਿੰਡ 'ਚ ਦੰਦ ਪਾ ਦਿੰਦਾ ਉਹ। ਸ਼ੁਕਰ ਆ ਰੱਬਾ।
ਉਹ ਕਿਉਂ ਬੱਲਾ
ਆ ਗਿਆ ਓਏ।
ਆ ਓਏ, ਲੱਗ ਗਿਆ ਮੈਨੂੰ ਸਾਰਾ ਕੁਝ ਪਤਾ।
ਕੀ ਪਤਾ ਲੱਗ ਗਿਆ ਤੈਨੂੰ ਸਾਲਿਆ?
ਉਹ ਲੱਗ ਗਿਆ ਪਤਾ ਮੈਨੂੰ ਤੇਰੀ ਖੁਸ਼ਖਬਰੀ ਦਾ।
ਮੈਨੂੰ ਲੱਗਦਾ ਇਹ ਕਢਾਊ ਸਾਲਾ ਜਲੂਸ। ਕੀ ਓਏ?
ਉਹ ਤੇਰੇ ਵਾਲੀ ਉਹ ਆ ਗਈ, ਕਾਲਜ ਜਾਂਦੀ ਸੀਗੀ ਅੱਜ।
ਸਹੁੰ ਖਾ।
ਹੋਰ ਮੈਂ ਖਲ ਦੀ ਬੋਰੀ ਲਿਆ ਚੱਕ ਕੇ ਉੱਥੋਂ।
ਤੈਂ ਸਾਲਾ ਫੋਨ ਨਹੀਂ ਕਰਿਆ ਫਿਰ ਮੈਨੂੰ।
ਉਹ ਫੋਨ ਕਿੱਥੇ ਲੱਗਦਾ ਤੇਰਾ, ਤੂੰ ਤਾਂ ਪਤਾ ਨਹੀਂ ਨੈਟਵਰਕ ਆਪਣੇ ਖੇਤਰ ਤੋਂ ਬਾਹਰ ਰਹਿਣਾ ਹੋਣਾ।
ਸੁਣਛਣਾ ਯਾਰ।
ਉਹ ਬਾਕੀ ਬਈ ਮੈਂ ਉਹ ਲਈ ਆਉਂਦੀ ਖਲ ਦੀ ਬੋਰੀ।
ਅੱਛਾ।
ਹੋਰ ਮੈਂ ਮੋਟਰਸਾਈਕਲ ਤੇ ਦੀ ਮਾਂ ਚੱਲ ਘਰੇ ਜਾ ਕੇ ਦਊਂ ਖੁਸ਼ਖਬਰੀ।
ਨਾ ਕੱਲੀ ਦੀ ਕੋਈ ਹੋਰ ਵੀ ਤੇ ਨਾਲ ਓਏ?
ਉਹ ਕੱਲੀ ਹੋ ਜਾਂਦੀ ਹੁੰਦੀ ਉਹ ਤਾਂ ਕਾਲਜ। ਕਾਲਜ
ਕਾਲਜ ਦਾ ਕੱਲੀ ਕਈ ਵਾਰ ਭੈਣ ਚੋਦ ਹੋਰ ਵੀ ਹੁੰਦਾ ਉਹਦੇ ਨਾਲ ਕੋਈ।
ਨਾ ਨਾ, ਹੋਰ ਹੋਰ ਨਹੀਂ ਹੈਗਾ ਤੇ ਕੋਈ।
ਅੱਛਾ।
ਮਾਂ ਚੱਲ ਬਿੱਲੇ ਨੂੰ ਦਿੰਦੇ ਆ ਖੁਸ਼ਖਬਰੀ।
ਖੁਸ਼ ਕਰਤਾ ਜਦੋਂ ਤੈਂ ਮੈਨੂੰ।
ਖੁਸ਼ ਤਾਂ ਹੋਣੀ ਸੀਗਾ।
ਪੱਕਾ ਯਾਰ ਆ ਤੂੰ ਮੇਰਾ।
ਯਾਰ ਤਾਂ ਪੱਕੀ ਆ।
ਬਸ ਫਿਰ।
ਹਾਂ, ਹੋਰ ਫਿਰ ਕਦੋਂ ਮਾਰਨਾ ਗੇੜਾ ਉਧਰ ਤੂੰ?
ਤੈਂ ਉਹਨੂੰ ਦੇਖਿਆ ਕਦੋਂ ਆ?
ਵਾਹ, ਹੁਣੀ ਦੇਖ ਕੇ ਆਇਆ, ਕਾਲਜ ਜਾਂਦੀ ਸੀ ਉਹ।
ਸੱਚੀ ਓਏ? ਅੱਜ ਦਾ ਤੈਂ ਮੇਰਾ ਦਿਲ ਖੁਸ਼ ਕਰਤਾ।
ਸੱਚੀ ਉਹ ਸੱਚੀ ਆ, ਤਾਂਹੀਓ ਤਾਂ ਤੈਨੂੰ ਦੱਸਣ ਆਇਆ ਮੈਂ ਇੱਥੇ।
ਚੱਲ ਫਿਰ ਚੱਲੇਗਾ ਮੇਰੇ ਨਾਲ ਕਾਲਜ?
ਨਾ ਬਈ, ਮੈਂ ਤਾਂ ਨਹੀਂ ਜਾਂਦਾ, ਮੈਂ ਤਾਂ ਕੰਮ ਆ।
ਓ ਯਾਰ ਕਦੇ ਦਾ ਚੱਲ ਪਿਆ ਕਰ ਯਾਰ।
ਉਹ ਸੱਚੀ ਉਹ ਕੰਮ ਆ, ਮੇਰਾ ਪਾਪਾ ਤੈਨੂੰ ਪਤਾ ਤਾਂ ਹੈਗਾ ਅੜਬਾ ਸਾਡੇ ਵਾਲਾ ਬੁੜਾ ਛੋੜਦਾ ਬਈ, ਟੋਕਦਾ ਨੀ ਹੈਗਾ ਕੋਈ ਹੁਣ ਘਰੇ।
ਚੱਲ ਫਿਰ ਮੈਂ ਐਂ ਕਰਦਾ, ਪਹਿਲਵਾਨ ਨੂੰ ਲੈ ਜਾਣਾ ਨਾਲ।
ਚੱਲ ਲੈ ਜਾ, ਕਿਸੇ ਮਰਜ਼ੀ ਨੂੰ ਲੈ ਜਾ ਯਾਰ।
ਚੱਲ ਚੰਗਾ ਫਿਰ, ਮਿਲਦੇ ਆਂ।
ਚੱਲ ਚੰਗਾ, ਚੰਗਾ ਮਿਲ ਲਈ।
ਬਣ ਗਈ ਗੱਲ।
ਖਾਣੀਆਂ ਤਾਂ ਸਾਲਾ ਤੂੰ ਜੁੱਤੀ ਨੇ, ਚਾਹੇ ਹੁਣ ਖਾ ਲਾ ਚਾਹੇ ਫੇਰ ਖਾ ਲਾ, ਨਾਲ ਮੇਰੇ ਵੀ ਪਵਾ ਦੇਗਾ।